ਆਪਣੇ ਸਫ਼ਰਾਂ ਨਾਲ ਜੁੜੇ ਸਾਰੇ ਮਿੱਤਰ ਬੇਲੀਆਂ ਨੂੰ ਸਤਿ ਸ੍ਰੀ ਅਕਾਲ। ਇਸ ਵੇਲੇ ਅਲਖੋਰ ਕਤਰ ਦੇ ਵਿੱਚ ਆਪਾਂ gulf cycle tour ਤੇ ਅਲਖੋਰ ਦੇ ਵਿੱਚੋਂ ਨਿਕਲ ਕੇ ਦੁਖਾਨ ਵੱਲ ਨੂੰ ਜਾਵਾਂਗੇ ਤੇ ਕੱਲ ਨੂੰ ਦੇਸ਼ ਕਤਰ ਚੋਂ ਬਾਹਰ ਹੋ ਜਾਵਾਂਗੇ। ਧੰਨਵਾਦ ਵੱਡੇ ਵੀਰੇ ਤੁਹਾਡਾ ਬਹੁਤ ਬਹੁਤ।
ਬਹੁਤ ਸ਼ੁਕਰੀਆ ਭਾਜੀ।
ਬਾਈ ਅੰਗਰੇਜ਼ ਸਿੰਘ ਚੰਡੀਗੜ੍ਹ ਤੋਂ ਦੋ ਰਾਤਾਂ ਇਹਨਾਂ ਦੇ ਘਰੇ ਰਹੇ ਇੱਥੇ ਤੇ ਇੱਥੇ ਟਿਕਾਣਾ ਸੀਗਾ ਆਪਣਾ। ਚਲੋ ਧੰਨਵਾਦ ਤੁਹਾਡਾ, ਚੜ੍ਹਦੀ ਕਲਾ।
ਠੀਕ ਹੈ, ਓਕੇ, ਬਹੁਤ ਸ਼ੁਕਰੀਆ ਭਾਜੀ, ਮੋਸਟ Welcome again. ਕਦੀ ਡਾਇਰੈਕਟ ਆਓ ਤੇ ਜਿਹੜੇ ਵੀ ਵੀਰ ਭਾਜੀ ਨੂੰ ਦੇਖਦੇ ਨੇ ਭਾਜੀ ਸਪੋਰਟ ਕਰੋ ਖਿੱਚ ਕੇ, ਤੇ ਭਾਜੀ ਬਹੁਤ ਹੀ ਘੈਂਟ ਬੰਦੇ ਤੇ ਬਾਬਾ ਨਾਨਕ ਲੰਮੀਆਂ ਉਮਰਾਂ।
ਹਾਂ ਨਹੀਂ, ਆਪਾਂ ਪੰਜਾਬ ਮਿਲਦੇ ਆਂ ਬਾਈ।
ਜ਼ਰੂਰ ਜ਼ਰੂਰ ਜ਼ਰੂਰ, ਪੱਕਾ।
ਓਕੇ ਵੀਰੇ, ਸਤਿ ਸ੍ਰੀ ਅਕਾਲ ਬਾਈ ਜੀ।
Thank you so much, ਸਤਿ ਸ਼੍ਰੀ ਅਕਾਲ।
ਸਮਾਂ ਸਵੇਰ ਦਾ ਸਾਢੇ ਸੱਤ ਵਜੇ ਆ। ਵਾਟ ਅੱਜ ਲੰਮੀ ਕੱਢਣੀ ਆ, ਸੌ ਕਿਲੋਮੀਟਰ ਤੋਂ ਉੱਤੇ। ਹਵਾ ਦਾ ਰੁੱਖ ਸਹੀ ਰਵੇ ਫਿਰ ਸੌ ਤੋਂ ਉੱਤੇ ਨਿਕਲ ਜਾਣੀ ਆ, ਜੇ ਹਵਾ ਨੇ ਤੱਕ ਧੱਕਾ ਕੀਤਾ ਫਿਰ ਘੱਟ ਰਹੂਗਾ। ਟੈਂਪਰੇਚਰ ਇੱਥੋਂ ਦਾ ਹੁਣ ਸੋਲਾਂ ਸਤਾਰਾਂ ਡਿਗਰੀ ਆ, ਵਧੀਆ ਮੌਸਮ ਆ। Thank you, nice to meet you.
Okay then. Wish you all the best. Wish you all the best. Okay.
Thank you, thank you. Okay brother. ਜ਼ਿੰਦਗੀ ਕੁਛ ਵੀ ਨਹੀਂ, ਤੇਰੀ ਮੇਰੀ ਕਹਾਣੀ ਹੈ, ਇੱਕ ਪਿਆਰ ਦਾ ਨਗਮਾ ਹੈ।
ਜ਼ਿਆਦਾਤਰ ਉਹ ਰਸਲਾਫਾਨ ਨੂੰ ਜਾਂਦੀਆਂ, ਤਾਰਾਂ ਜਾਂਦੀਆਂ ਨਾ ਜਿਹੜੀਆਂ, ਉਹ ਰਸਲਾਫਾਨ ਨੂੰ ਜਾਂਦੀਆਂ।
Thanks a lot.
Thank you so much.
Qatar ਛੋਟਾ ਜਿਹਾ ਦੇਸ਼ ਆ ਤੇ ਕਤਰ 'ਚ ਰਹਿਣ ਵਾਲੇ ਵੀਰ ਭਰਾ ਆਪਾਂ ਨੂੰ ਥਾਂ ਥਾਂ ਤੇ ਮਿਲ ਜਾਂਦੇ ਆ। ਬਾਈ ਹੁਣਾਂ ਦਾ ਕੰਮ ਵੀ ਇਸ ਇਲਾਕੇ ਦੇ ਵਿੱਚ ਹੀ ਆ ਤੇ ਇਹਨਾਂ ਗੱਡੀਆਂ ਮੂਹਰੇ ਵਾਟ ਕੁਛ ਵੀ ਨਹੀਂ ਹੁੰਦੀ।
ਬਿਲਕੁਲ, ਕੋਈ ਬਾਤ।
ਛੋਟਾ, ਵਾਕਈ ਛੋਟਾ ਦੇਸ਼ ਆ, ਦੋ ਸੌ ਕਿਲੋਮੀਟਰ ਬਾਈ ਕੁਛ ਵੀ ਨਹੀਂ ਹੁੰਦਾ ਹਨਾ। ਆਪਣੇ ਪੰਜਾਬ ਦਾ ਜੇ ਰੱਖੀਏ ਨਾਰਥ ਤੋਂ, ਜੇ ਪਠਾਨਕੋਟ ਤੋਂ ਮਾਨਸੇ ਵੱਲ ਆਉਣਾ ਹੋਵੇ ਤਾਂ ਸਾਢੇ ਕੁ ਤਿੰਨ ਸੌ, ਪੌਣੇ ਚਾਰ ਸੌ ਬਣ ਜਾਂਦਾ। ਤੇ ਇਹ ਦੇਸ਼ ਆ ਨਿੱਕੇ ਨਿੱਕੇ ਐਮੀਰੇਟਸ ਆ ਨਾ ਫਿਰ ਇਹ। ਉਹ ਉੱਥੇ ਹੁਣ ਥੋੜ੍ਹੀ ਜਿਹੀ ਹਵਾ ਜੇ ਅੱਗੇ ਆ, ਇਦੋਂ ਗਾਂਹ ਜਾ ਕੇ ਅਸੀਂ ਇੱਧਰ ਨੂੰ ਹੋ ਜਾਂਗੇ, ਉਦੋਂ ਹਵਾ ਪਿੱਛੋਂ ਧੱਕਾ ਵੀ ਮਾਰੂ ਸਾਨੂੰ।
ਧੱਕਾ ਮਾਰ।
ਅੱਜ ਅੱਜ ਮਦਦ ਮਿਲੂਗੀ।
ਅੱਜ ਪੂਰੀ ਜਦੋਜਹਿਦ ਆ ਤੁਹਾਡੀ, ਪੂਰਾ ਹਵਾ ਦੇ ਨਾਲ ਤੁਹਾਡੀ ਪੂਰੀ ਫਾਈਟ।
ਹਾਂ, ਜਦੋਂ ਦੁਖਾਨ ਨੂੰ ਜਾਊਂਗਾ ਉਦੋਂ ਦੁਬਾਰੇ ਜ਼ੋਰ ਲੱਗਣਾ।
ਹਾਂ, ਬਹੁਤ ਜ਼ਿਆਦਾ।
ਪਹਿਲੀ ਝੁੱਟੀ ਮਾਰ ਕੇ ਵੀਹ ਕੁ ਕਿਲੋਮੀਟਰ ਦੀ ਵਾਟ ਕੱਢ ਕੇ ਅਲਖੋਰ ਤੋਂ ਆਹ ਜਗ੍ਹਾ ਤੇ ਪਹੁੰਚ ਗਏ, ਟਰੱਕ ਰੋਡ। ਇੱਥੋਂ ਆਹ ਫੁੱਲ ਜਿਹਾ ਬਣ ਜਾਂਦਾ ਤੇ ਇੱਥੋਂ ਹੁਣ ਤੀਕ ਹਵਾ ਨੇ ਅੱਗੋਂ ਸੀ, ਸ਼ਾਇਦ ਹੁਣ ਪਛਾਂ ਪਿੱਛੋਂ ਧੱਕਾ ਵੱਜੂਗਾ ਤੇ ਹੁਣ ਮਦਦ ਮਿਲੂ। ਦੁਖਾਨ ਰੋਡ ਇਧਰਲੇ ਪਾਸੇ ਨੂੰ ਦੁਖਾਨ ਆ। ਪੱਚੀ ਤੀਹ ਕਿਲੋਮੀਟਰ ਆਪਾਂ ਸੌਖੇ ਰਵਾਂਗੇ ਅੱਜ। ਇਹੋ ਜਿਹੇ ਫੁੱਲਾਂ ਵਾਲੇ ਚੌਂਕ ਪਹਿਲੋਂ ਪਹਿਲ ਆਪਾਂ ਦਿੱਲੀ ਦੇ ਬਾਹਰ-ਬਾਹਰ ਦੇਖਦੇ ਹੁੰਦੇ ਸੀ, ਕੇ ਐਮ ਪੀ ਕੁੰਡਲੀ ਮਨੇਸਰ ਪਲਵਲ ਰੋਡ ਦੇ ਉੱਤੇ। ਤੇ ਇਹ ਚੌਂਕ, ਵੱਡੀਆਂ ਸੜਕਾਂ ਇਹਨਾਂ ਦੇਸ਼ਾਂ ਦੇ ਵਿੱਚ ਆਮ ਹੀ ਬਣੀਆਂ ਹੋਈਆਂ ਸਾਰੇ ਕਿਤੇ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਜੀ? ਕੀ ਨਾਮ?
ਸਾਨੂੰ ਰਾਹਾਂ ਤੇ ਆਪਣੇ ਬੰਦੇ ਇਕੱਲੇ ਨਹੀਂ ਰਹਿਣ ਦਿੰਦੇ।
ਚੜ੍ਹਦੀ ਕਲਾ। ਹੋਰ ਸੁਣਾਓ, ਫੜੋ ਪਾਣੀ।
ਚੜ੍ਹਦੀ ਕਲਾ ਵੀਰਾ। ਪਾਣੀ ਸੋਹਣਿਆ ਵੀਰਾ, ਧੰਨਵਾਦ ਤੁਹਾਡਾ।
ਹੋਰ ਸੁਣਾਓ, ਠੀਕ ਠਾਕ? ਮੈਂ ਵੇਖਿਆ, ਮੈਂ ਵਲੌਗ ਵੇਖਦਾ ਨਾ, ਮੈਂ ਹੈ ਮਾਂ ਚ ਹੀ ਇਹ ਹੁਣ ਇੱਧਰ ਆ ਗਏ।
ਚੜ੍ਹਦੀ ਕਲਾ।
ਹੋਰ ਸੁਣਾਓ।
ਹੁਣ ਅਸੀਂ ਸਾਡੇ ਫਿਰ ਸਾਰਾ ਗਲਫ ਕਰਨਾ ਸੀ ਨਾ ਅਸੀਂ।
ਅੱਛਾ ਅੱਛਾ ਅੱਛਾ, ਹੋਰ ਘਰੇ ਪਰਿਵਾਰ?
ਹੋਰ ਚੜ੍ਹਦੀ ਕਲਾ, ਵਧੀਆ। ਕਿੱਥੋਂ ਸੰਗਤਾਂ?
ਮੈਂ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਉਦਾਂ, ਸ੍ਰੀ ਛਾੜਾ ਸਾਹਿਬ ਆਪਣਾ ਘਰ ਗਲਫਾਰ।
ਅੰਮ੍ਰਿਤਸਰ ਸਾਹਿਬ ਤੋਂ। ਤੁਹਾਡੀ ਕੰਪਨੀ ਦਾ ਕੀ ਨਾਂ? ਗਲਫਾਰ। ਤੁਸੀਂ ਆਏ ਕਿੱਧਰੋਂ ਆ?
ਮੈਂ ਪਿੱਛੋਂ ਆਪਣਾ,
ਨਹੀਂ, ਤੁਸੀਂ ਕਤਰ ਕਤਰ 'ਚ ਚੱਲਦੇ ਆ?
ਹਾਂਜੀ ਹਾਂਜੀ,
ਗਲਫਾਰ ਓਮਾਨ 'ਚ ਵੀ ਸੀ। ਕਿੱਦਾਂ ਵੀਰੇ?
ਹਾਂ, ਮਾਂ ਚ ਮੇਨ ਬ੍ਰਾਂਚ ਉੱਥੇ ਹੀ ਹੈ। ਇਹ ਵੀਰ ਬਿਹਾਰ ਤੋਂ, ਯੂਪੀ ਤੋਂ, ਇਹ ਮੇਰੇ ਨਾਲ ਹੀ ਹੁੰਦਾ ਪੱਕਾ ਹੀ।
ਬਿਹਾਰ ਤੋਂ ਆ। ਠੀਕ ਹੈ, ਠੀਕ ਹੈ, ਠੀਕ ਹੈ।
ਹੋਰ ਸੁਣਾਓ, ਸੇਵਾ?
ਤੁਸੀਂ ਉਹ ਸਾਈਡ ਵਾਲੀ ਰੋਡ ਤੇ ਜਾ ਰਹੇ ਹੋ, ਆਹ ਰੋਡ ਵਿਹਲੀ ਕਾਹਤੋਂ ਪਈ ਆ?
ਇਹ ਜਿਹੜੇ ਟਰੱਕ ਚੱਲੇ, ਉਹ ਦੋ ਰੋਡਾਂ 'ਚ ਚੱਲਣੇ ਆ, ਉਹ ਇੱਧਰ ਨਹੀਂ ਚੱਲਦੇ, ਇੱਧਰ ਪੁਲਿਸ ਫੜੂਗੀ, ਜੁਰਮਾਨਾ ਵਾ।
ਅੱਛਾ, ਮੈਂ ਵੀ ਆਖਾਂ ਟਰੱਕ ਸਾਰੇ ਪਾਸੇ ਆ, ਰੋਡ ਵਿਹਲੀ ਪਈ ਜਮਾਂ ਹੀ।
ਹਾਂ, ਇਹ ਗੱਡੀਆਂ ਛੋਟੀਆਂ ਵਾਲੀ ਆ।
ਇਹ ਤੇ ਕਾਰ ਵੀ ਕਾਰ ਵੀ ਵਿਰਲੀ ਟਾਈਮ ਹੀ ਮਿਲਦੀ ਹੈ ਤੇ।
ਹਾਂ, ਇਹ ਜਾਂਦਾ ਇੱਧਰ ਰਸਲਾ ਖਾਨ ਗੈਸ ਪਲਾਂਟ ਨੂੰ ਨਾ ਸਾਰਾ ਰੋਡ ਉਧਰ ਨੂੰ ਜਾਣਾ।
ਅੱਛਾ, ਉਧਰ ਨੂੰ।
ਹੋਰ ਸੁਣਾ।
ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ। ਇਹਨਾਂ ਰਾਹਾਂ ਤੇ ਪੰਜਾਬ ਵਾਲੇ ਬੇਲੀ ਤਾਂ ਮਿਲਦੇ ਮਿਲਦੇ ਆ, ਹੋਰ ਸਟੇਟਾਂ ਵਾਲੇ ਬਹੁਤ ਮਿਲਦੇ ਆ। Hello,
Hello, hi.
Hi.
how are you?
Fine, Alhamdulillah.
Fine, fine, fine.
And you?
I am fine, thank you.
Where are you going now?
Now I am going to Dukhan.
Dukhan.
Dukhan. Ah, Dukhan.
Dukhan. Tomorrow Dukhan, Dukhan to uh, Saudi Arabia.
Saudi Arabia?
Uh, okay, yeah, yeah, yeah.
Yeah. You from Jharkhand?
I am from India, Jharkhand.
Jharkhand.
I am from Kerala, Trichur dis- district.
Kerala. Tri- Thrissur.
Ah, yeah.
Kerala is beautiful state.
Yeah.
Yeah.
<laughs> Okay, thank
Nice to meet you, brother.
Nice to meet you.
you. Okay, nice to meet you.
Okay, thank you.
Okay, brother, bye.
Thank you.
Okay, okay.
Okay, ਇਹ ਬਾਈ ਹੁਣੇ ਕਹਿੰਦੇ ਲਿਫਟ ਲੈ ਲਾ ਮੇਰੇ ਨਾਲ। ਬਾਏ।
Okay, bye, bye.
ਨਹੀਂ ਪਹੁੰਚ ਗਏ ਆਪ? ਆਹ ਨਿੱਕੇ ਟਰੱਕ ਇਸ ਰਾਹ ਤੇ ਚੱਲ ਸਕਦੇ ਆ। ਕਹਿੰਦਾ ਆ ਜਾ ਲਿਫਟ ਲੈ ਲਾ। ਮੈਂ ਕਿਹਾ ਨਹੀਂ, ਹਜੇ ਵਧੀਆ ਪਹੁੰਚਦੇ ਆ ਅਸੀਂ।
हाँ जी सर, हम यूपी डिस्ट्रिक्ट लखनऊ से हैं।
ਯੂਪੀ ਸੇ? ਯੂਪੀ ਕਹਾਂ ਸੇ? लखनऊ, नवाबों का शहर।
जी। जी जी जी।
<laughs>
तो आप कितने दिन से घूम रहे हैं?
हम दो महीना हो गया हमें, दो महीना हो गया।
दो महीना हो गया। तो पाजी हम आपकी क्या सेवा कर सकते हैं बताइए?
बस धन्यवाद भाई साहब।
कुछ
कुछ मित्र मिले, उन्होंने पानी बहुत दे दिया, सारा कुछ बहुत हुआ है, बहुत है।
पानी तो नहीं है मेरे पास, थोड़ा ही बचा है पानी कुछ आ, नहीं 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 कुछ खर्चा पानी आप ले लीजिए।
पानी आपको चाहिए तो लेना, मेरे पास बहुत है। बस धन्यवाद भाई साहब यूपी वाले, thanks a लॉट.
नहीं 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 कुछ अ, देखता हूँ कुछ है मेरे पास तो आप है।
चलिए। नहीं नहीं नहीं, धन्यवाद भाई साहब, thanks a लॉट, आपसे मिलकर बहुत अच्छा लगा।
नहीं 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 हमें आप आपको देखा मैंने मैंने कहा ये तो हमारे शहर का बंदा है, तो इसलिए मैंने गाड़ी रोक दी। मैंने कहा पूछ लेते हैं, मैंने कहा पूछ लें कुछ कोई दिक्कत हो भाई को तो हम कुछ हमारी कुछ जगह बहुत अच्छी बात वाहिगुरु आपकी जो है।
आ, मुझे पता लग गया था, मैं रुक रही गाड़ी। नहीं नहीं, कोई दिक्कत नहीं भाई साहब, एकदम ਚੜ੍ਹਦੀ ਕਲਾ। बहुत अच्छा लगा भाई साहब मिलके आपसे।
वाह वाह।
ਇਹਨਾਂ ਉਹ ਸਾਹਮਣੇ ਟਰੱਕ ਰੋਡ ਆ, ਤੇ ਟਰੱਕ ਰੋਡ ਤੇ ਆਪਣੇ ਬੰਦੇ ਜਾਂਦੇ ਆ ਤੇ ਟਰੱਕ ਰੋਕ ਰਹੇ ਆ। ਆ ਵੀਰ ਹੁਣੀ ਰੁਕੇ ਆ। ਤੁਸੀਂ ਫਿਰੋਜ਼ਪੁਰ ਤੋਂ?
ਹਾਂਜੀ।
ਫਿਰੋਜ਼ਪੁਰ ਕੋਲੇ ਪਿੰਡ ਸਬਰਾ। ਠੀਕ ਆ ਵੀਰਾ। ਆਪਣੇ ਬੰਦਿਆਂ ਦਾ ਇੱਕੋ ਪ੍ਰਪੋਜ਼ਲ ਹੁੰਦਾ ਵੀ ਸਾਈਕਲ ਧਰ ਚੱਲੀਏ ਆਪਾਂ। ਇੱਕ ਬੇਲੀ ਗਾਂਹ ਗਿਆ ਵੀਰ, ਉਹ ਉਡੀਕ ਰਿਹਾ ਉੱਥੇ ਬਾਈ, ਉਹ ਕਹਿੰਦਾ ਰੋਟੀ ਪਾਣੀ ਛਕਦੇ ਆ ਗਾਂਹ ਪਹੁੰਚ ਕੇ। ਜਦੋਂ ਅਸੀਂ ਇੰਡੀਆ ਸਫ਼ਰ ਕਰਦੇ ਸੀ ਤਾਂ ਉਦੋਂ ਆਪਣੇ ਸਫ਼ਰ ਇੱਧਰਲੇ ਬੰਦੇ ਵੀ ਦੇਖਦੇ ਰਹੇ ਆ, ਤਾਂ ਕਰਕੇ ਆਪਾਂ ਨੂੰ ਜਾਣਦੇ ਆ। ਬਾਈ ਦਾ ਨਾਂ ਅਮਨ, ਜ਼ਿਲ੍ਹਾ ਲੁਧਿਆਣਾ। ਐਂ ਆ ਗੱਲ? ਰਾਏਕੋਟ। ਠੀਕ ਆ ਬਾਈ, ਖਿੱਚੋ ਬਾਟ, ਉਹ ਉੱਥੇ ਬਾਹਰ ਬੇਲੀ ਉਡੀਕ ਰਿਹਾ, ਜਾ ਕੇ ਪ੍ਰਸ਼ਾਦਾ ਪਾਣੀ ਛਕਦੇ ਆ।
ਠੀਕ ਆ ਭਾਜੀ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਕੋਈ ਏਦਾਂ।
ਚੜ੍ਹਦੀ ਕਲਾ ਵੀਰੇ, ਚੜ੍ਹਦੀ ਕਲਾ। ਕੀ ਆ ਵੀਰਾ? ਬਿਸਕੁਟ। ਧੰਨਵਾਦ ਬਾਈ, ਵੈਸੇ ਸਮਾਨ ਸੁੱਕਣਾ ਸਾਰੇ ਵਾਧੂ। ਜਿਉਂਦਾ ਰਹੇ। ਓਕੇ। ਅੱਜ ਬੰਦੇ ਬਹੁਤ ਮਿਲੇ, ਖਾਣ ਪੀਣ ਦਾ ਸਮਾਨ ਬਹੁਤ ਹੋਇਆ ਪਿਆ। ਅਸਲ ਜਦੋਂ ਸਮਾਨ ਵੱਧ ਜਾਂਦਾ, ਅਸੀਂ ਵੀ ਗਾਂਹ ਜਦੋਂ ਜਾਂਦੇ ਹਾਂ ਕੈਂਪਾਂ 'ਚ ਤਾਂ ਉਹਨਾਂ ਮਿੱਤਰਾਂ ਨੂੰ ਵੰਡ ਦਈਦਾ। ਜਦੋਂ ਅਸੀਂ ਦੋ ਜਣੇ ਹੁੰਦੇ ਹਾਂ ਤਾਂ ਅਸੀਂ ਗੱਲਾਂ ਕਰ ਕਰਦੇ ਹਾਂ, ਗੱਲਾਂ ਕਰਕੇ ਸਮਾਂ ਸੋਹਣਾ ਲੰਘਦਾ। ਹੁਣ ਮੈਂ ਇਕੱਲਾ ਤੇ ਹੁਣ ਸਪੀਕਰ ਲਾਇਆ ਹੋਇਆ, YouTube ਤੇ ਕਹਾਣੀਆਂ ਪਈਆਂ ਨੇ, ਜਿਵੇਂ ਕੁਲਵੰਤ ਸਿੰਘ ਵਿਰਕ ਹੋਣਾਂ ਦੀ ਕਹਾਣੀ ਪਈ ਧਰਤੀ ਹੇਠਲਾ ਬੌਲਦ, ਉਹੋ ਜਿਹਾ ਕੁਛ ਸੁਣ ਲਈਦਾ ਜਾਂ ਆਡੀਓ ਬੁੱਕਸ। ਜਿਹੜਾ ਇਧਰਲੇ ਪਾਸੇ ਆਹ ਟਰੈਕ ਆ, ਇਹ ਦੋ ਲੇਨ ਨੇ, ਇਹ ਤੇ ਸਿਰਫ ਟਰੱਕ ਚੱਲਦੇ ਆ। ਆਹ ਸੜਕ ਇਹ ਸਾਰੀ ਵਿਹਲੀ ਪਈ ਆ, ਕੋਈ ਵਿਰਲੀ ਟਾਵੀਂ ਕਾਰ ਲੰਘਦੀ ਆ। ਇਹ ਵੱਖਰੀ ਤਰ੍ਹਾਂ ਦੀ ਸੜਕ ਆ। ਯੂ ਏ ਈ ਦੇ ਵਿੱਚ ਵੀ ਇਹੋ ਜਿਹੀ ਸੜਕਾਂ ਨਹੀਂ ਦੇਖੀਆਂ। ਪੰਜਾਹ ਕਿਲੋਮੀਟਰ ਸਫ਼ਰ ਕਰ ਲਿਆ ਅੱਜ ਦਾ, ਪੰਜਾਹ ਕੁ ਕਿਲੋਮੀਟਰ, ਸੱਠ ਕਿਲੋਮੀਟਰ ਹਜੇ ਹੋਰ ਬਾਕੀ ਆ।
ਮੈਂ ਚੱਲਣਾ ਇੱਧਰ ਸਾਰਿਆਂ ਨੇ ਆ, ਅਸੀਂ ਕਿਹੜਾ ਸਿਟੀ ਨੂੰ ਜਾਣਾ ਹੁੰਦਾ।
ਹਾਂ, ਤੁਸੀਂ ਬਾਹਰੇ ਬਾਹਰ ਮਸੇਦ ਜਾਣਾ ਇੱਥੋਂ?
ਨਾ ਮੈਂ ਬਾਹਰ ਮਸਾਜ ਨਹੀਂ ਜਾਣਾ, ਮੈਂ ਹੁਣ ਮੇਰਾ ਰੂਮ ਇੱਧਰ ਹੀ ਆ, ਉਮਸਰਾ ਵਾਲੇ ਲਈ ਆ। ਮੈਂ ਤਾਂ ਤੁਹਾਡੇ ਕਰਕੇ ਵੀ ਚੱਲ ਰੋਟੀ ਰਾਟੀ ਖਾਣੇ ਤੇ ਬਹਿ ਗਏ।
ਹਾਂ, ਅੱਛਾ, ਤੁਸੀਂ ਪਿੱਛੇ ਮੁੜਨਾ ਸੀ ਵੈਸੇ।
ਹਾਂ,
ਉਹ ਢਾਬਾ ਨਾ ਛਤਰੀ ਵਾਲਾ,
ਉਹ ਛਤਰੀ ਪੰਪ ਮੇਨ ਉਹੀ ਆ ਇੱਥੇ।
हाँ जी, ऐसा तो नहीं होता।
ਆਹ ਫੋਨ ਹੋਰ ਆਈ ਜਾਂਦੇ ਇੱਥੇ, ਵਾਹਵਾ ਬੇਲੀ ਨੇ, ਮਿਲਦੇ ਆ। ਇੱਥੇ ਸਾਈਕਲ ਲਾਇਆ, ਦੁਕਾਨ ਨੂੰ ਆਹ ਰੋਡ ਮੋੜਦੀ ਸਾਹਮਣੇ ਦੀ। ਸਾਈਕਲ ਇੱਥੇ ਲਾ ਕੇ ਤੇ ਜਿਹੜਾ ਉਹ ਦੁਕਾਨ ਲਿਖਿਆ ਇੱਥੋਂ, ਆਹ ਢਾਬੇ ਤੇ ਰੋਟੀ ਖਾਣ ਚੱਲਦੇ ਆ ਬਾਈ ਹੁਣਾਂ ਨਾਲ।
ਉਹ ਦੁਕਾਨ ਵਾਲਾ ਬੋਰਡ ਲੱਗਾ ਸਾਹਮਣੇ।
ਫੁੱਲ ਜੇ ਬਣਾਏ ਹੋਏ ਆ ਸੂਰਜਮੁਖੀ ਜੇ, ਤਾਂ ਕਰਕੇ ਇੱਧਰ ਟਰੱਕ ਤੇ ਚੜ੍ਹ ਕੇ ਚਲੇ ਚੱਲਦੇ ਆ। ਚੱਲੀਏ ਵੀਰੋ ਫਿਰ ਆਪਾਂ?
ਚਲੋ ਆਓ ਜੀ, ਆਓ।
ਚਲੋ ਵੀਰ, ਤੁਹਾਡੇ ਪ੍ਰਸ਼ਾਦੇ ਆ। ਚੰਗਾ ਵੀਰੇ, ਫਿਰ ਆਪਾਂ ਮਿਲਦੇ ਆ।
ਨਹੀਂ ਨਹੀਂ, ਉਹ ਮਾਲਕ ਦੇ ਜੀ, ਸਾਡੇ ਕਾਹਦੇ। ਹਾਂਜੀ, ਹੋਰ ਠੀਕ ਹੋ?
ਚੰਗਾ, ਚੱਲੀਏ ਵੀਰੇ ਆਪਾਂ?
ਚਲੋ ਆਓ ਬੈਠੋ।
ਠੀਕ ਆ ਜੀ। ਆਹ ਰਾਹ ਮੁੜਦਾ ਦੁਕਾਨ ਨੂੰ ਇਧਰਲੇ ਪਾਸੇ ਨੂੰ, ਤੇ ਆਹ ਵੀਰ ਨਾਲ ਚੜ੍ਹ ਕੇ ਆਹ ਢਾਬੇ ਤੱਕ ਚੱਲਦੇ ਆ।
ਚੰਗਾ ਭਾਜੀ।
ਗਲਫਾਰ ਚੈੱਕ। ਸਾਈਕਲ ਤੇ ਗੇੜਾ ਬਹੁਤ ਪੈ ਜਾਣਾ ਸੀਗਾ।
ਹਾਂ,
ਚੱਲ ਐ ਵਧੀਆ, ਇੱਧਰ ਦੀ ਇੱਧਰ ਦੀ। ਪੈਟਰੋਲ ਪੰਪ ਹੀ ਹੈ ਵੀਰੇ ਉੱਥੇ?
ਪੈਟਰੋਲ ਪੰਪ ਹੀ ਹੈ, ਨਾਲ ਰੈਸਟੋਰੈਂਟ ਬਣੇ ਆ।
ਹਾਂ,
ਕਿਉਂਕਿ ਇਹ ਰੋਡ ਤੇ ਮੇਨ ਇਹ ਆ, ਜਾਂ ਉੱਥੇ ਜਿੱਥੇ ਆਪਾਂ ਪਹਿਲੋਂ ਮਿਲੇ ਹਾਂ ਉਹਦੇ ਲਾਗੇ ਉਹ ਆ, ਜਾਂ ਅਲਕੋਰ ਚੱਲ ਜਾਂਦਾ ਫਿਰ।
ਠੀਕ ਆ ਵੀਰੇ, ਠੀਕ। ਦੁਕਾਨ ਇੱਥੋਂ ਕਿੰਨਾ ਰਹਿ ਗਿਆ?
ਇੱਥੋਂ ਪੰਜਾਹ ਕੁ ਪੈ ਜਾਣਾ, ਪੰਜਾਹ ਕਿਲੋਮੀਟਰ ਲੱਗ ਜਾਂਦਾ।
ਪੰਜਾਹ ਕਿਲੋਮੀਟਰ ਬਾਕੀ ਆ। ਆਪਾਂ ਪਹੁੰਚ ਜਾਂਗੇ ਸ਼ਾਮ ਤੱਕ, ਬਾਰਾਂ ਵਜੇ ਹਜੇ।
ਮੈਂ ਬਾਰਾਂ ਵਜੇ।
ਦੋ ਹਜ਼ਾਰ ਤੇਈ ਆ ਏਸ਼ੀਆ ਕੱਪ ਵਾਲਾ ਲਾਇਆ ਵਾ।
ਏਸ਼ੀਆ ਕੱਪ ਜੀ ਹੋ ਗਿਆ ਹੁਣ। ਆਹ ਸਟੇਡੀਅਮ ਨਾ ਨਾਲ ਇਹਦੇ, ਇਹਦਾ ਮੈਂ ਨਾਂ ਇਹਦੇ ਨਾਲ ਪਰੇ
ਹਾਂ, ਅੱਛਾ, ਇੱਥੇ ਵੀ ਸਟੇਡੀਅਮ ਆ? ਪਰ ਹਾਂ ਸੱਚ, ਇੱਥੇ ਮੈਚ ਦੇਖਿਆ ਸੀ ਕੱਲ ਪਰਸੋਂ ਤੇ।
ਆਹ ਖੜਾ ਸਟੇਡੀਅਮ ਨਾਲ ਹੀ। ਉਹ ਉਦੋਂ ਤੋਂ ਮੈਂ ਵੇਖਣ ਦਿਆ ਸੀਰੀਜ਼ ਤੁਹਾਡੀ ਇਹ ਸਾਰੀ।
ਹਾਂ, ਕੇਰਲਾ। ਠੀਕ ਹੈ, ਤੇ ਆਪਣੇ ਮੇਲੇ ਇੱਥੇ ਹੋਣੇ ਸੀ ਫਿਰ ਕਤਰ ਚ,
ਬਸ ਜਿੱਥੇ ਰੱਬ ਨੇ ਮਿਲਾਉਣਾ ਭਾਜੀ।
ਜਿੱਥੇ ਰੱਬ ਨੇ ਮਿਲਾਉਣਾ ਵੀਰਾ। ਇਹ
ਉਹ ਤਾਂ ਮੈਂ ਅਗਲੇ ਮਹੀਨੇ ਜਾ ਰਿਹਾ ਛੁੱਟੀ।
ਛੁੱਟੀ ਅਗਲੇ ਮਹੀਨੇ।
ਹਾਂਜੀ,
ਅੱਜ ਮਿਲੇ ਬਹੁਤ ਬੰਦੇ ਆਪਣੇ ਟਰੱਕਾਂ ਵਾਲੇ।
ਇਸ ਰੂਟ ਚੱਲਦੇ ਆਪਣੇ ਨਾ ਜ਼ਿਆਦਾ ਇੱਧਰ ਨੂੰ।
ਹਾਂ
ਆ ਬਾਈ ਦੀ ਜਿਹੜੀ ਕੰਪਨੀ ਹੈ, ਇੱਥੇ ਸਾਰੇ punjabi ਮੁੰਡੇ।
ਹਾਂ ਹਾਂ ਇਹ ਰਹਿੰਦੇ ਕਿੱਥੇ ਸਨਈਏ ਸਾਰੇ?
ਹਾਂ, ਇਹ ਅੱਬੂ ਨੰਗਲੇ ਰਹਿੰਦੇ ਨੇ, ਦਾ ਕੈਂਪ ਅੱਬੂ ਨੰਗਲੇ ਆ।
ਅਬੂ ਨਗਲੇ ਇੱਥੇ ਰੋਡ, ਸਿਲਵਾ ਰੋਡ ਤੇ।
ਇਸੇ ਰੋਡ ਤੇ ਸਾਰੇ ਪੈ ਜਾਂਦੇ ਆ।
ਠੀਕ
ਨਹੀਂ ਜੀ, ਅੱਜ ਦਾ ਵੀ
ਠੀਕ ਹੈ। ਕੋਈ ਕੋਈ ਥਾਵਾਂ ਡਰਾਈਵਰਾਂ 'ਤੇ ਮਸ਼ਹੂਰ ਹੁੰਦੀਆਂ। ਇਹਨੂੰ ਕਹਿੰਦੇ ਛਤਰੀ ਪੰਪ। ਆਹ ਉੱਤੇ ਛਤਰੀ ਬਣੀ ਵੱਡੀ ਸਾਰੀ, ਥੱਲੇ ਮਸ਼ੀਨਾਂ ਲੱਗੀਆਂ, ਤੇ ਜਿੱਥੇ ਪੰਪ ਹੁੰਦੇ ਆ, ਢਾਬੇ, ਰੋਟੀ ਪਾਣੀ ਉੱਥੇ ਹੀ ਮਿਲਦਾ ਸਾਰਾ ਕੁਛ, ਗਰੋਸਰੀ ਜਾਂ ਹੋਰ ਨਹਾਉਣ ਧੋਣ ਨੂੰ ਇਹੋ ਜਿਹਾ ਕੁਛ। ਆਹ ਵੱਜਦਾ ਛਤਰੀ ਵਾਲਾ ਪੰਪ, ਏਡੀ ਵੱਡੀ ਛਤਰੀ ਆ, ਰੱਸਿਆਂ ਨਾਲ ਖਿੱਚ ਕੇ ਬੰਨੀ ਹੋਈ ਆ। ਤੇ ਇੱਥੇ ਇਧਰਲੇ ਪਾਸੇ ਬਣਿਆ ਹੋਇਆ ਰੈਸਟੋਰੈਂਟ। ਸਵੇਰ ਦਾ ਕੋਈ ਰੈਸਟੋਰੈਂਟ ਕੁਛ ਨਹੀਂ ਮਿਲਿਆ ਸੀ। ਇੱਥੇ ਰੋਟੀ ਰੂਟੀ ਖਾਵਾਂਗੇ, ਚਿੱਤ ਕਰਾਰਾ ਕਰਕੇ ਫਿਰ ਗਾਂਹ ਨੂੰ ਜਾਵਾਂਗੇ। ਪਾਇਆ ਸੀ ਵੀਡੀਓ 'ਚ।
ਆ ਤਾਂ ਉਹ ਮੈਂ ਫਿਰ ਉਹਨਾਂ ਨੂੰ ਫੋਨ ਕੀਤਾ, ਉਹਨਾਂ ਨੇ ਲਿਆ ਮੈਂ ਤੁਹਾਡਾ ਨੰਬਰ ਫੇਰ ਗੁਰਤੇਜ ਭਾਜੀ ਕੋਲ।
ਕਿਹਤੋਂ ਲਿਆ ਨੰਬਰ? ਠੀਕ ਆ,
ਨਾ ਨਾ, ਮੈਂ ਤਾਂ ਭਾਜੀ ਦਾ ਨੰਬਰ ਉਹ ਤੁਸੀਂ ਪਾਇਆ ਸੀਗਾ ਨਾ ਲਿੰਕ ਚ, ਹਾਂ, ਉਹਦੇ ਚੋਂ ਲਿਆ।
ਆਹੋ ਜੀ ਬਾਈ।
ਮੈਨੂੰ ਸ਼ੋਅ ਗੁਰਤੇਜ ਭਾਜੀ ਨੇ, ਫਿਰ ਮੈਂ ਫੋਨ ਕੀਤਾ, ਆਂਦੇ
ਹਾਂਜੀ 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 ਹਾਂਜੀ।
ਤੁਸੀਂ ਤੁਸੀਂ ਹੁਣ ਦਿਖਾਣ ਵੱਲੋਂ ਆਏ ਆ? ਠੀਕ ਆ ਬਾਈ।
ਹਾਂਜੀ ਹਾਂਜੀ।
ਵੇਲਾ ਐ ਮਿੱਤਰ ਬੇਲੀ ਮਿਲੀ ਜਾਂਦੇ ਆ। ਇਹ ਬਾਈ ਹੁਣਾਂ ਦਾ ਫੋਨ ਆਇਆ ਪਹਿਲਾਂ ਦਿਖਾਣ ਵੱਲੋਂ ਤੇ ਉਹਨਾਂ ਨੇ ਸਾਨੂੰ ਰਾਹ ਤੇ ਦੇਖ ਲਿਆ ਸੀ। ਆਪਣਾ ਪ੍ਰਸ਼ਾਦਾ ਪਾਣੀ ਇੱਥੋਂ ਲਿਖਿਆ ਸੀ ਨਾ ਅੱਜ ਫਿਰ।
ਅੱਜ ਇੱਥੇ ਲਿਖਿਆ ਤੁਹਾਡਾ ਲੋ।
ਸਹੀ ਹੈ।
ਪ੍ਰਸ਼ਾਦਾ ਪਾਣੀ ਛਕ ਕੇ ਅਸੀਂ ਇੱਧਰ ਨੂੰ ਆ ਗਏ ਆ। ਬਾਈ ਹੁਣਾਂ ਕੋਲੇ ਚਿੱਟੇ ਰੰਗ ਦੀਆਂ ਐਨਕਾਂ ਪਈਆਂ ਤੇ ਮੈਨੂੰ ਵੀ ਕੰਮ ਦੇਣਗੀਆਂ। ਤੇ ਵੀਰ ਉਹਨਾਂ ਨੇ ਦੱਸਿਆ ਵੀ ਤਿੰਨ ਸਾਲ ਹੋ ਗਏ ਦੋਹਾ 'ਚ ਨਹੀਂ ਵੜੇ, ਸ਼ਹਿਰ 'ਚ ਨਹੀਂ ਗਏ, ਛੁੱਟੀ ਵੀ ਨਹੀਂ ਗਏ।
ਸਿਟੀ 'ਚ ਨਹੀਂ ਗਿਆ ਮੈਂ, ਛੁੱਟੀ ਵੀ ਨਹੀਂ ਗਿਆ ਨਾ। ਕੰਪਨੀ ਤੋਂ ਡੇਢ ਸਾਲ ਦੀ ਮੈਂ ਗਿਆ ਹੀ ਨਹੀਂ ਜਾਣ ਕੇ।
ਠੀਕ। ਅਸਲ ਤੁਹਾਡੇ ਟਰੱਕ ਫਿਰ ਉਧਰਲੇ ਪਾਸੇ ਵੜਨ ਵੀ ਨਹੀਂ ਦਿੰਦੇ ਇਹ।
ਜਾਂਦੇ ਹੈਗੇ ਆ, ਨੋ ਐਂਟਰੀ ਟਾਈਮ ਕੱਢ ਕੇ ਜਾਂਦੇ ਹੈਗੇ ਆ, ਨੋ ਐਂਟਰੀ ਵਿੱਚ ਨਹੀਂ ਜਾਂਦੇ।
ਠੀਕ ਆ।
ਸਾਡਾ ਕੰਮ ਨਾਲ ਇੱਧਰ ਪਾਈਪ ਲਾਈਨ ਦਾ ਬਾਹਰ ਬਾਹਰ ਚੱਲਦੇ ਆ।
ਅਸਲ 'ਚ ਫਿਰ ਆਪਣੇ ਬੰਦੇ ਸਾਰੇ ਕੰਮਾਂ 'ਚ ਹੀ ਰਹਿੰਦੇ ਆ ਨਾ, ਊਂ ਟਾਈਮ ਨਹੀਂ ਨਿਕਲਦਾ।
ਨਾ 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 ਨਾ, ਕੰਪਨੀ ਦਾ ਸਭ ਕੁਝ, ਲਾਂਡਰੀ ਕੰਪਨੀ ਦੀ ਸਾਡੀ, ਵੈਸੇ ਨਹੀਂ ਜਾਈਦਾ।
ਜੁਮੇ ਨੂੰ ਕੱਪੜੇ ਕੁੱਪੜੇ ਧੋਣੇ ਹੁੰਦੇ ਜਾਂ ਅੱਛਾ
ਜੁੰਮਾ ਵੀ ਅਵਲ ਤਾਂ ਕੰਮ ਹੁੰਦਾ, ਸੱਦ ਲਈਦੇ ਆ, ਓਵਰ ਟਾਈਮ ਲਾ ਲਈਦਾ।
ਆ ਓਵਰ ਟਾਈਮ ਵੀ ਲਾ ਲੈਂਦੇ ਆ ਮੁੰਡੇ। ਠੀਕ ਹੈ, ਚੰਗਾ ਵੀਰੇ। ਬਾਈ ਹੁਣਾਂ ਦਾ ਪਿੰਡ ਛੇਹਰਟਾ ਸਾਹਿਬ ਤੋਂ ਆ।
ਹਾਂ, ਸ਼੍ਰੀ ਅੰਮ੍ਰਿਤਸਰ।
ਛੇਹਰਟਾ ਜਿਹਨੂੰ ਆਪਣੇ ਬੰਦੇ ਛਾਟਾ ਸਾਹਿਬ ਕਹਿ ਦਿੰਦੇ ਆ। ਛੇਵੇਂ ਪਾਤਸ਼ਾਹ ਜਨਮ ਸਥਾਨ ਆ ਨਾ, ਗੁਰੂ ਕੀ ਵਡਾਲੀ।
ਹਾਂਜੀ, ਗੁਰੂ ਕੀ ਵਡਾਲੀ।
ਚੰਗਾ ਵੀਰੇ, ਸਤਿ ਸ੍ਰੀ ਅਕਾਲ।
ਓਕੇ, ਸਤਿ ਸ਼੍ਰੀ ਅਕਾਲ, ਫੇਰ ਮਿਲਾਂਗੇ ਕਿਤੇ ਫਿਰ।
ਜ਼ਰੂਰ ਵੀਰਾ। ਇਹ ਦੇਸ਼ ਤੇ ਭਰੋਸਾ ਕਰ ਸਕਦੇ ਆ ਆਪਾਂ ਵੀ, ਤੇ ਇੱਥੋਂ ਦੇ ਲੋਕ ਵੀ ਕਰਦੇ ਆ। ਸਾਈਕਲ ਇੱਥੇ ਲਾ ਕੇ ਦੂਰ ਚਲੇ ਗਏ ਸੀਗੇ ਤੇ ਕੋਈ ਜਿੰਦੇ ਕੁੰਡੇ ਦੀ ਲੋੜ ਨਹੀਂ ਪਈ। ਰੋਟੀ ਪਾਣੀ ਖਾ ਕੇ ਹੁਣ ਚੱਲਦੇ ਆਪਾਂ ਦੁਖਮ ਵੱਲ ਨੂੰ। ਉਹ ਇਕੱਠੇ ਹੀ ਖਾ ਪੀ ਕੇ ਆਏ ਆ ਅਸੀਂ।
ਅੱਛਾ।
ਹੋਰ ਕੋਈ ਸੇਵਾ ਪਾਣੀ ਸਾਡੇ ਲਾਇਕ ਭਰਾ।
ਤੁਹਾਡੇ ਦਰਸ਼ਨ ਹੋ ਗਏ।
ਇੱਕ ਗੱਡੀ ਆਹ ਰੁਕੀ ਆ, ਉਹ ਵੀਰ ਹੁਣੀ ਪਹਿਲਾਂ ਰੁਕੇ ਆ, ਤੇ ਰੁਕਦੇ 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 ਪਿਛਾਂਹ ਇੱਕ ਗੱਡੀ ਤੇ ਆ ਬਾਈ ਹੁਣੀ ਉਤਰੇ ਆ ਕੇ। ਕਿਹੜਾ ਇਲਾਕਾ ਵੀਰ ਹੁਣਾਂ ਦਾ?
ਮੇਰਾ ਤਰਨ ਤਾਰਨ।
ਮੇਰਾ ਵੀ ਗੁਰਦਾਸਪੁਰ।
ਬਸ ਤਰਨ ਤਾਰਨ ਗੁਰਦਾਸਪੁਰ,
ਹਾਂਜੀ ਹਾਂਜੀ।
ਮੇਰਾ ਕੰਗ ਪਿੰਡ ਆ ਤਰਨ ਤਾਰਨ, ਸ਼ੇਖ ਦੇ ਲਾਗੇ।
ਸ਼ੇਖ ਫਤਿਹ ਦੇ ਲਾਗੇ ਆ। ਠੀਕ ਹੈ ਠੀਕ ਹੈ। ਮਟਰ ਬੀਜ ਤੇ ਤੁਹਾਡੇ ਇਲਾਕੇ 'ਚ ਵਾਹਵਾ ਹਨਾ, ਸ਼ੇਖ ਫਤਿਹ ਵਾਲੇ ਇਲਾਕੇ ਸਾਰੇ 'ਚ ਹੀ।
ਬਹੁਤ ਬਹੁਤ ਮਟਰ ਬਹੁਤ ਲਾਉਂਦੇ।
ਹਾਂ,
ਰੋਟੀ ਵਿੱਚ ਉਧਰ ਵੀ ਬਾਹਰ ਬਾਹਰ ਨਾ ਨਿਕਲ ਜਾਣਾ।
ਦੁਕਾਨ ਤੋਂ ਬਾਰੇ ਬਾਰੀ ਜਾਣਾ ਵੀਰੇ ਹੁਣ, ਹਰਵੇਸ ਤੋਂ ਦੁਕਾਨ ਨੂੰ ਵੀ ਜਾਂਦਾ ਰਾਹ।
ਨਹੀਂ ਨਹੀਂ, ਜਿੱਦਾਂ ਉੱਥੋਂ ਰਵੇਸ ਤੋਂ ਵੀ, ਰਵੇਸ ਤੋਂ ਵੀ ਨਿਕਲ ਜਾਂਦਾ ਨਾ ਰਸਤਾ ਉੱਧਰ ਨੂੰ।
ਵਿਉਂਤ ਹੀ ਐ ਬਣਾਈ ਸੀਗੀ, ਵਿਉਂਤ ਹੀ ਐ ਬਣਾਈ ਸੀ ਵੀ ਐ ਨਿਕਲਾਂਗੇ।
ਹਾਂਜੀ।
ਚਲੋ ਟਰੱਕ ਤੁਹਾਡੇ ਵੀ ਵਿਚਾਲੇ ਖੜੇ ਆ।
ਕੋਈ ਨਹੀਂ, ਪਾਰਕਿੰਗ ਸਾਈਡ ਤੇ, ਸਾਈਡ ਤੇ ਨਹੀਂ ਅੰਦਰ ਕੋਈ ਚੱਕਰ ਨਹੀਂ।
ਨਹੀਂ, ਉਹ ਤਾਂ ਪਾਰਕਿੰਗ ਦਾ ਕੋਈ ਇੰਨਾ ਚੱਕਰ ਨਹੀਂ ਹੈਗਾ।
ਠੀਕ ਆ ਵੀਰੇ, ਫਿਰ ਮਿਲਦੇ ਆ ਆਪਾਂ।
ਹਾਂਜੀ ਹਾਂਜੀ, ਕੋਈ ਨਹੀਂ, ਤੁਸੀਂ ਵੀ ਅੱਗੇ ਸਫ਼ਰ ਤੈਅ ਕਰਨਾ।
ਚੰਗਾ ਸਿੰਘ ਸਾਹਿਬ। ਹਾਂ, ਹਵਾ ਅੱਗੋਂ ਦੀ ਆ ਹੁਣ, ਹਵਾ ਨਾਲ ਲੜਨਾ।
ਹਾਂਜੀ ਹਾਂਜੀ।
ਹਵਾ ਇਹ ਮੈਨੂੰ ਯਾਰ ਦੁਕਾਨ ਤਾਂ ਇਦਾਂ ਹੀ ਰਹਿਣੀ ਆ।
ਦੁਕਾਨ ਤੱਕ ਅੱਜ ਦਾ ਹੁਣ ਸੱਠ ਕਿਲੋਮੀਟਰ ਆ ਦੁਕਾਨ ਇੱਥੋਂ।
ਹਾਂਜੀ।
ਹੂੰ ਠੀਕ ਆ ਵੀਰੇ।
ਅਜੇ ਜਦੋਂ ਦੁਕਾਨ ਤੋਂ ਐ ਨੂੰ ਆਓ ਨਾ, ਫਿਰ ਢਲਾਣ 'ਚ ਹੀ ਆਉਂਦਾ ਬੰਦਾ।
ਦੁਕਾਨ ਉੱਚੇ ਚੜਾਈ ਆ, ਚੜਾਈਆਂ ਚੜ੍ਹਦੀਆਂ ਫਿਰ।
ਦੁਕਾਨ ਉਦਾਂ ਵੀ ਚੜਾਈ ਜਾ ਇਧਰੋਂ।
ਅੱਛਾ, ਫਿਰ ਸਾਈਕਲ ਪਾਸੇ ਲਾ ਲਈਏ ਜਿਹੜੇ ਹਿਸਾਬ ਨਾਲ ਮਿੱਤਰ ਬੇਲੀ ਆ ਰਹੇ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ, ਕਿੱਦਾਂ?
ਹੋਰ ਭਾਈ ਠੀਕ ਠਾਕ ਭਾਈ?
ਚੜ੍ਹਦੀ ਕਲਾ,
ਹਾਂਜੀ, ਸ਼ੁਕਰ ਹੈ ਜੀ।
ਚੜ੍ਹਦੀ ਕਲਾ ਬਾਈ। ਸਤਿ ਸ੍ਰੀ ਅਕਾਲ।
ਹੈਲੋ
ਤੁਹਾਡੇ ਨਾਲ ਹੀ ਗੱਲ ਬਾਤ ਹੋਈ ਜਾਂਦੀ ਸੀ ਮੇਰੀ,
ਹਾਂਜੀ ਹਾਂਜੀ ਭਾਈ।
ਹੈਲੋ।
ਤੁਸੀਂ ਤਾਲਾਬਾਦ ਵਾਲੇ ਤੁਸੀਂ ਕਹਿ ਰਹੇ ਸੀਗੇ?
ਹਾਂਜੀ।
ਨਹੀਂ ਭਾਜੀ, ਮੈਂ ਤਾਂ ਜਲੰਧਰ ਤੋਂ ਸੀਗਾ, ਮੈਂ ਕੰਮ ਛੱਡ ਕੇ ਆਪਣਾ ਆਇਆ ਜੀ।
ਨਹੀਂ ਨਹੀਂ, ਸਿੱਧਾ ਤਾਰਿਆ ਕਰ ਕਰੋ ਸੈਟਿੰਗ ਤੇ ਚਲਾ ਗਿਆ ਬਾਅਦ।
ਓ ਵਾਹ ਬਾਈ, ਇੱਕ ਹੋਰ ਮੁੰਡਾ ਆ ਰਿਹਾ ਤਾਲਾਬਾਦ ਚ ਕੰਮ ਕਰਦਾ, ਉਹ ਕਹਿੰਦਾ ਵੀਰ ਉੱਥੋਂ ਦੋਹਾ ਵੱਲੋਂ ਆ ਰਿਹਾ ਸ਼ਾਇਦ।
ਅੱਛਾ ਜੀ। ਠੀਕ ਹੈ ਜੀ, ਮੈਂ ਵੀ ਦੋਹੇ ਤੋਂ ਆਇਆ, ਬੈਸਟ ਵੇ ਤੋਂ ਭਾਈ।
ਉਹ ਬਾਈ
ਬੈਸਟ ਵੇ ਕੰਮ ਚੱਲਦਾ ਸੀਗਾ ਮੇਰਾ, ਮੈਂ ਕੰਮ ਛੁੱਟੀ ਕਰਕੇ ਆਇਆ ਸੀ ਲੈ ਕੇ। ਕੰਮ ਵੀ ਆਪਣਾ ਹੀ, ਕੋਈ ਇਦਾਂ ਦੀ ਗੱਲ ਨਹੀਂ, ਚੱਕਰ ਨਹੀਂ ਕੋਈ।
ਵਾਹ ਯਾਰ,
ਕੱਲ ਦਾ ਮੈਂ ਤੁਹਾਨੂੰ ਇਹ ਮੇਰਾ ਨਾਮ ਭਾਈ ਬਿੱਟਾ ਜੀ, ਜਲੰਧਰ।
ਕੀ ਨਾਂ ਵੀਰ ਹੋਣਾ ਦਾ? ਬਿੱਟਾ, ਜਲੰਧਰ ਤੋਂ।
ਹਾਂਜੀ, ਜਲੰਧਰ ਤੋਂ। ਹਾਂਜੀ,
ਬਾਈ ਹੁਣੀ?
ਨਹੀਂ ਭਾਈ, ਜਲੰਧਰ ਕਰਤਾਰਪੁਰ ਵਿੱਚ
ਜਲੰਧਰ ਤੋਂ ਕਰਤਾਰਪੁਰ।
ਕਿਆ ਬਾਤ ਹੈ, ਕਿਆ ਬਾਤ ਹੈ। ਜੀ ਆਇਆਂ ਨੂੰ ਬਾਈ, ਜੀ ਆਇਆਂ ਨੂੰ। ਆਪਾਂ ਸਾਰੇ ਵਿਚਾਲੇ ਜੇ ਖੜ ਗਏ ਹਨਾ, ਸਾਧਨ ਵਾਹਵਾ ਹੋ ਗਏ।
ਨਹੀਂ, ਗੱਡੀਆਂ ਦੇਖੀਆਂ, ਮੈਂ ਕਿਹਾ ਵੀ ਭਾਜੀ ਹੁਣੀ ਇੱਥੇ ਰੁਕੇ ਲੱਗਦਾ ਤੇ ਉਹ ਫਿਰ।
ਅੱਛਾ
ਹਾਂ ਜੀ, ਗੱਡੀਆਂ ਦੀ।
ਹਾਂਜੀ।
ਠੀਕ ਆ ਵੀਰੇ, ਠੀਕ ਆ।
ਉਹ ਉਹ ਕੋਲ ਉਹ ਜਿਹੜਾ ਆਪਣਾ ਆਹ ਸੀਗਾ ਸਟੇਸ਼ਨ ਉਹ ਨਹੀਂ, ਆਪਣਾ ਜਿੱਥੇ ਤੁਸੀਂ ਰੋਟੀ ਖਾਧੀ, ਉਹ ਨਿਕਲਿਆ ਮੈਂ ਰੋਡ ਛੱਡਤਾ।
ਮੈਟਰੋ ਵਾਲਾ? ਹਾਂਜੀ।
ਮੈਂ ਕਿਹਾ ਭਾਜੀ ਹੁਣ ਦੇਖਦੇ ਆ, ਪੁੱਛਦਾ, ਮੈਨੇ ਰੁਕ ਕੇ ਕਰਨੀ ਸੀ ਕਾਲ ਤੁਹਾਨੂੰ।
ਅੱਛਾ ਅੱਛਾ, ਤੁਸੀਂ ਗੱਡੀਆਂ ਦੇਖ ਕੇ ਅੰਦਾਜ਼ਾ ਲਾ ਲਿਆ ਵੀ ਇੱਥੇ।
ਹਾਂਜੀ, ਗੱਡੀਆਂ ਦੇਖ ਕੇ ਅੰਦਾਜ਼ਾ ਲਾ ਲਿਆ ਕਿ।
ਹਾਂਜੀ ਹਾਂਜੀ ਮੈਂ ਕਿਹਾ ਗੱਡੀਆਂ ਖੜੀਆਂ, ਭਾਜੀ ਹੁਣੀ ਰੁਕਦੇ ਹੋਣੇ।
ਜੀ ਆਇਆਂ ਨੂੰ ਵੀਰੇ, ਜੀ ਆਇਆਂ ਨੂੰ।
ਹਾਂਜੀ ਹਾਂਜੀ
ਅਸਲ 'ਚ ਯਾਰ ਆਪਣਾ ਵਿਚਾਲੇ ਜੇ ਖੜੇ, ਆਪਣਾ ਬੈਠਣ ਨੂੰ ਵੀ ਥਾਂ ਹੈ ਨਹੀਂ ਕਿਤੇ, ਨਹੀਂ ਤਾਂ ਆਪਣੇ ਗੱਲਾਂ ਬਾਤਾਂ ਕਰ
ਇਹ ਐਕਚੁਅਲੀ ਗਲਫ
ਹਾਂਜੀ ਨਹੀਂ ਅੱਗੇ
ਲੈਂਦੇ।
ਵੀ ਇਦਾਂ ਹੀ ਆ, ਤੁਹਾਨੂੰ ਪਤਾ।
ਹਾਂ, ਇਹ ਰੋਡ ਸਾਰਾ ਇਦਾਂ ਹੀ ਆ, ਇੱਥੇ ਨਹੀਂ ਜਗ੍ਹਾ ਹੈਗੀ ਕੱਟ
ਹਾਂ
ਗਲਫ ਦੇ ਵਿੱਚ ਇਹੋ ਹੀ ਆ, ਬਸ ਇਦਾਂ ਰੋਡ ਪੰਪ ਹੀ ਆ। ਇਹਨਾਂ ਦੇ ਕਤਰ ਨੇ ਤਾਂ ਪੰਪ ਵਾਲਾ ਵੀ ਬੇੜਾ ਗਰਕ ਕਰਤਾ, ਉਹ ਵੀ ਵਨ ਨੂੰ ਵੀ ਦੋ ਤਿੰਨ ਕਿਲੋਮੀਟਰ ਘੁੰਮਣਾ ਪੈ ਜਾਂਦਾ ਪੰਪ 'ਚ।
ਹਾਂ। ਹਾਂਜੀ ਹਾਂਜੀ ਉਹ ਵੀ ਸ਼ਾਰਟ ਤੇ ਕਰ ਦਿੱਤਾ, ਉਹ ਸਾਹਮਣੇ ਰੋਡ ਦਿੱਤਾ, ਪੈਟਰੋਲ ਪੰਪ ਸਾਰੇ ਉਹ ਵੀ ਸਾਈਡ ਤੇ ਕੀਤੇ।
ਹਾਂ, ਅੱਜ ਨਾ ਮੈਂ ਉੱਥੇ ਦੁਕਾਨ ਕਿਤੇ ਟੈਂਟ ਲਾਉਂਗਾ ਬਸ। ਕਈ ਮਿੱਤਰ ਬੇਲੀ ਨੇ, ਮੈਂ ਕਿਹਾ ਹੋਇਆ, ਮੈਂ ਕਿਹਾ ਬਾਈ ਜਿਨ੍ਹਾਂ ਨੇ ਆਉਣਾ ਉੱਥੇ ਆ ਜਾਓ, ਆਪਾਂ ਮਿਲਦੇ ਹਾਂ ਕਿਤੇ ਖੁੱਲ੍ਹੇ ਥਾਂ ਤੇ।
ਠੀਕ ਹੈ ਭਾਈ। ਅੱਜ ਮੈਂ ਦੋਹੇ ਹੀ ਸੀਗਾ ਪ੍ਰੋਪਰ ਭਾਈ, ਜਿੱਥੇ ਤੁਸੀਂ ਮਿਊਜ਼ੀਅਮ ਦੇ ਲਾਗੇ ਗਏ ਸੀ ਨਾ, ਮਿਊਜ਼ੀਅਮ ਦੇ ਨਾਲ ਹੀ ਆਪਣਾ ਰੂਮ ਹੈ ਉੱਥੇ।
ਹਾਂਜੀ ਵੀਰੇ। ਉਹ ਕੋਰਨਿਸ਼ ਤੇ।
ਹਾਂਜੀ, ਕਾਰਨਰ ਤੇ ਜੀ, ਮੁਗਲੀਨਾ ਏਰੀਆ ਕਹਿੰਦੇ ਉੱਧਰ।
ਠੀਕ ਆ, ਠੀਕ ਆ, ਠੀਕ ਆ। ਵਾਕ ਸੂਕ ਵਾਕਿਫ ਸਾਰਾ ਕੁਝ ਨੇੜੇ ਨੇੜੇ ਸੀਗਾ।
ਨਾਜਬਾਬ ਨਾ। ਹਾਂਜੀ, ਉੱਥੇ ਉੱਥੇ ਹੀ। ਉਹ ਤਾਂ ਉੱਥੇ ਪ੍ਰੋਪਰ ਉੱਧਰ ਹੀ ਆ। ਤੇ ਸ਼ਾਮ ਨੂੰ ਲੇਟ ਹੋ ਜਾਂਦੇ ਆ, ਹੁਣ ਕੰਮ ਥੋੜ੍ਹਾ ਜ਼ਿਆਦਾ ਪ੍ਰੈਸ਼ਰ ਸੀਗਾ। ਦੋ ਤਿੰਨ ਸਾਈਡਾਂ ਜੀ ਆਪਣੀਆਂ ਚੱਲਦੀਆਂ, ਮੇਰਾ ਸੁਪਰਵਾਈਜ਼ ਦਾ ਕੰਮ ਆ, ਕੰਮ ਵੀ ਆਪੇ ਹੀ ਕਰਨਾ ਨਾਲ।
ਹਾਂ ਹਾਂ। ਤੁਹਾਨੂੰ ਤੁਹਾਨੂੰ ਕਿ ਤੁਹਾਨੂੰ ਵਾਹਵਾ ਚਿਰ ਹੋ ਗਿਆ ਦੇਸ਼ 'ਚ?
ਹਾਂਜੀ ਹਾਂਜੀ, ਮੈਨੂੰ ਹੋ ਗਿਆ ਭਾਜੀ ਇੱਧਰ ਸੋਲਾਂ ਸਾਲ ਹੋ ਗਏ।
ਸੋਲਾਂ ਸਾਲ,
ਸੋਲਾਂ ਸਾਲ ਇੱਥੇ ਹੋ ਗਿਆ, ਪਲੱਸ ਪੰਜ ਸਾਲ ਦੁਬਈ ਸੀਗੇ ਜੀ।
ਕਿਆ ਬਾਤ ਹੈ। ਆਹ ਬਾਈ ਹੁਣੀ ਪਹਿਲਾਂ ਸਾਊਦੀ ਰਹੇ ਆ।
ਹਾਂਜੀ ਹਾਂਜੀ, ਸਾਰੇ ਭਾਜੀ ਇੱਦਾਂ ਹੀ ਆ ਜੀ, ਸਾਰੇ ਇੱਦਾਂ ਹੀ।
ਸਹੀ ਗੱਲ ਹੈ, ਸਹੀ।
ਟੋਟਲ ਜਾਣੀ ਹੁਣ ਮੈਨੂੰ ਬਾਈ ਸਾਲ ਹੋ ਗਏ ਜੀ ਇੱਥੇ ਬਾਹਰ ਹੀ ਗਲਫ ਤੇ। ਪਹਿਲਾਂ ਦੁਬਈ ਸੀਗਾ। ਦੁਬਈ ਛੋਟੇ ਨੂੰ ਮੈਂ ਕਿਹਾ ਸੀ, ਮੈਂ ਕਿਹਾ ਭਾਜੀ ਹੁਣਾਂ ਨੂੰ ਮਿਲੀ ਤੁਸੀਂ ਜਦੋਂ ਗਏ ਸੀਗੇ ਆਪਣੇ ਰੈਸ ਰੈਸਲ ਖੇਮੇ, ਤੇ ਉਦੋਂ ਮੈਂ ਕਿਹਾ, ਉਦੋਂ ਉਹ ਵੀ ਗਏ ਸੀਗੇ ਉੱਥੇ ਮੱਥਾ ਟੇਕਣ ਗਏ ਸੀਗੇ, ਤੇ ਮੈਂ ਕਿਹਾ ਭਾਜੀ ਹੁਣੀ ਆਏ ਆ ਮਿਲੀ।
ਜੀ ਵੀਰੇ। ਅੱਛਾ ਅੱਛਾ ਅੱਛਾ।
ਕਹਿੰਦਾ ਮੈਂ ਦੇਖੇ ਨਹੀਂ ਉੱਧਰ, ਕਹਿੰਦਾ ਵੀਡੀਓ ਬਣਾਉਂਦੇ ਸੀ ਮੁੰਡੇ। ਹਾਂ ਹਾਂ, ਕਹਿੰਦਾ ਮੁੰਡੇ ਵੀਡੀਓ ਬਣਾਉਂਦੇ ਸੀਗੇ, ਪਰ ਉਹ ਪਤਾ ਨਹੀਂ ਨਾ, ਮੈਂ ਤਾਂ ਬਲੌਗ ਬਲੂਗ ਦੇਖਦਾ ਤੁਹਾਡੇ ਤੇ ਉਹ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਜੀ ਆਇਆਂ ਨੂੰ ਯਾਰ ਬਾਈ, ਜੀ ਆਇਆਂ ਨੂੰ।
ਸਤਿ
ਬਹੁਤ ਵਾਟਾਂ ਕੱਢ ਕੇ ਆਏ ਹੋ ਤੁਸੀਂ ਵੀ, ਮਿੱਤਰ ਬੇਲੀ ਸਾਰੇ ਹੀ ਆ ਰਹੇ ਆ।
ਨਹੀਂ ਨਹੀਂ ਭਾਈ, ਕੋਈ ਨਹੀਂ, ਅਸੀਂ ਜਾਂਦੇ ਆਉਂਦੇ ਰਹੀਦਾ ਭਾਈ ਇੱਧਰ, ਸਾਰੇ ਹੀ ਜਾਂਦੇ ਆਉਂਦੇ ਆਪਣਾ ਆਹ ਸਾਰੇ ਘੁੰਮੀਦਾ ਹੀ ਆ, ਕੋਈ ਇੱਦਾਂ ਦੀ ਗੱਲ ਨਹੀਂ, ਚੱਲੀ ਜਾਂਦਾ।
ਹਾਂ ਚਲੋ ਮੈਂ ਹੁਣ ਕਤਰ ਚੋਂ ਕੱਲ੍ਹ ਨੂੰ ਨਿਕਲ ਜਾਣਾ, ਕਿਤੇ ਪੰਜਾਬ ਮਿਲਾਂਗੇ ਬਾਈ।
ਹਾਂ ਜ਼ਰੂਰ ਭਾਈ, ਜ਼ਰੂਰ।
ਹਾਂ ਹੁਣ ਵਿਚਾਲੇ ਜੇ ਖੜਨਾ ਇੰਨਾ ਸਹੀ ਨਹੀਂ ਹੈ ਨਾ ਆਪਣੇ ਲਈ, ਸਾਰਿਆਂ ਲਈ ਜੀ।
ਮੇਰਾ ਨੰਬਰ ਤੁਹਾਨੂੰ ਨੰਬਰ ਵੀ ਮੈਂ ਸੈਂਡ ਕੀਤਾ ਸੀਗਾ ਆਪਣਾ। ਨਹੀਂ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ, ਖੜੋ।
ਹੁਣ ਮੈਨੂੰ ਐ ਯਾਰ ਆਪਣੇ ਕਰਕੇ ਜੁਰਮਾਨਾ ਨਾ ਪਵੇ ਕਿਸੇ ਨੂੰ।
ਨਾ ਨਾ, ਕੋਈ ਨਹੀਂ ਨਹੀਂ, ਕੋਈ ਕੋਈ ਨਹੀਂ ਚੱਕਰ ਨਹੀਂ ਇੱਦਾਂ ਦੀ ਗੱਲ, ਇੱਦਾਂ ਦੀ ਕੋਈ ਗੱਲ।
ਨਹੀਂ, ਇਦਾਂ ਨਹੀਂ ਕੋਈ ਚੱਕਰ ਆਪਾਂ ਲਾਈਨ ਤੋਂ ਉੱਧਰ ਖੜੇ ਆ ਨਾ, ਇੱਧਰ ਦਾ ਕੋਈ ਮਸਲਾ ਨਹੀਂ, ਉੱਧਰ ਟ੍ਰੈਫਿਕ ਕਲੀਅਰ ਆ ਉੱਧਰ।
ਹਾਂਜੀ ਹਾਂ, ਪੁਲਿਸ ਵਾਲਾ ਸੀਗਾ, ਗੱਡੀ ਖਰਾਬ ਹੋ ਗਈ, ਉਹ ਗੱਡੀ ਰੋਕ ਕੇ ਉਹਦੀ ਧੱਕਾ ਲਾ ਕੇ ਅੱਗੇ ਮੈਂ ਸਲੂਟ ਵੀ ਕੀਤੀ ਉਹਨੂੰ।
ਅੱਛਾ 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 ਅੱਛਾ।
ਇੱਦਾਂ ਚੱਲਦਾ ਬਈ, ਕੋਈ ਇੱਦਾਂ ਦੀ ਗੱਲ ਨਹੀਂ, ਚੱਕਰ ਨਹੀਂ, ਸਾਰਾ ਵਧੀਆ। ਹਾਂ, ਗਲਤੀ ਨਹੀਂ, ਗਲਤੀ ਆਪਣੀ ਨਹੀਂ ਹੋਣੀ ਚਾਹੀਦੀ ਕੋਈ, ਫੇਰ ਨਹੀਂ ਕੋਈ ਚੱਕਰ।
ਅੱਜ ਇਹਨਾਂ ਰਾਹਾਂ ਤੇ ਆਪਣੇ ਬੰਦਿਆਂ ਦੇ ਦਰਸ਼ਨ ਹੋਈ ਜਾਂਦੇ ਆ। ਆਹ ਬਾਈ ਹੁਣੀ ਸੱਤ ਅੱਠ ਕਿਲੋਮੀਟਰ ਦਾ ਬਲਾ ਪਾ ਕੇ ਆਏ ਆ, ਤਾਂ ਤੋਂ ਯੂ ਟਰਨ ਲੈ ਕੇ ਆਏ ਆ। ਇਹ ਬਾਈ ਹੁਣੀ ਬੱਸ ਤੇ ਆ, ਇਹ ਸਵਾਰੀਆਂ ਦੂਜੇ ਚੱਕਦੇ ਆ, ਨਿਆਣੇ ਚੱਕਦੇ ਆ। ਕਾਲਜ ਵਾਲੇ ਤੁਸੀਂ?
ਹਾਂਜੀ
ਕਾਲਜ ਵਾਲੇ ਬੱਚੇ ਚੱਕਦੇ ਆ?
ਭਾਜੀ। ਨਹੀਂ, ਇਹ ਮ- ਜਿਹੜੀਆਂ ਨਾ ਮਤਲਬ ਸਿਕਿਉਰਿਟੀ ਗਾਰਡ ਨਹੀਂ ਹੁੰਦੀਆਂ ਕੁੜੀਆਂ ਜਿਹੜੀਆਂ ਉਹ ਆਪਣੇ ਸਕੂਲਾਂ ਦੇ ਵਿੱਚ ਨਾ, ਸਿਕਿਉਰਿਟੀ ਕੰਪਨੀ ਸਾਡੇ।
ਸਿਕਿਉਰਿਟੀ ਗਾਰਡ ਕੁੜੀਆਂ,
ਹਾਂਜੀ ਭਾਜੀ।
ਸਿਕਿਉਰਿਟੀ ਕੰਪਨੀਆਂ। ਆਹ ਬਾਈ ਹੁਣੀ ਆਹ ਟਰੱਕ ਤੇ ਆ ਤੇ ਯੂ ਟਰਨ ਲੈ ਕੇ ਇਹ ਆਏ ਆ। ਆਹ ਵੀਰ ਬੰਗਲਾਦੇਸ਼ ਤੋਂ ਆ। ਅੰਮ੍ਰਿਤਸਰ ਤੋਂ ਤੁਸੀਂ?
ਹਾਂਜੀ।
ਠੀਕ ਆ ਬਾਈ, ਠੀਕ। ਤੁਸੀਂ ਆਏ ਕਿੱਥੋਂ? ਦੋਹਾ ਤੋਂ ਆਏ ਹੋ?
ਅਸੀਂ ਭਾਜੀ ਇੱਥੇ Industrial area.
ਸਾਥ ਹੀ ਸੀਗੇ।
ਕਿਆ ਬਾਤ ਆ ਯਾਰ।
ਹਾਂਜੀ।
ਤੁਸੀਂ ਪੰਜਾਬ ਤੋਂ ਕਿੱਥੋਂ?
ਜਲੰਧਰ।
ਪੰਜਾਬ ਤੋਂ ਭਾਜੀ ਮੈਂ ਜਲੰਧਰ, ਦੋਨੇ ਜਲੰਧਰ ਤੋਂ ਹੀ ਆ ਭਾਜੀ।
ਜਲੰਧਰ ਤੋਂ ਹੀ ਆ।
ਹਾਂਜੀ ਹਾਂਜੀ ਭਾਜੀ।
ਜੀ ਆਇਆਂ ਨੂੰ ਬਾਈ। ਵੀਰ ਹੁਣਾਂ ਨਾਲ ਕੱਲ੍ਹ ਪਰਸੋਂ ਦੀ ਗੱਲਬਾਤ ਹੋਈ ਜਾਂਦੀ ਸੀ ਤੇ ਕਹਿੰਦੇ ਸੀ ਮਿਲਣਾ। ਵਾਹਵਾ ਦੂਰ ਆਏ ਨੇ। ਤੁਸੀਂ ਇੱਧਰਲੇ ਪਾਸੇ ਵੀ ਆਉਣੇ ਡਿਲੀਵਰ ਕਰਨ?
ਨਹੀਂ ਨਹੀਂ ਭਾਜੀ, ਸਾਡਾ ਜ਼ੋਨ ਦੋਹੇ ਦੇ ਵਿੱਚ ਹੀ ਆ ਸਾਰਾ।
ਨਹੀਂ ਭਾਈ, ਸਾਡਾ ਜ਼ੋਨ ਨਹੀਂ ਆ, ਤੁਹਾਨੂੰ ਸਪੈਸ਼ਲੀ।
ਕਿਆ ਬਾਤ ਆ ਯਾਰ, ਦੋਹੇ ਤੋਂ ਕਿੰਨੀ ਬਾਟ ਆ ਗਏ?
ਦੋਹੇ ਤੋਂ ਭਾਜੀ ਇਹਨੂੰ ਪਈ ਆ ਪੱਚੀ ਕੁ ਕਿਲੋਮੀਟਰ, ਮੈਨੂੰ ਵੀ ਇੰਨੀ ਕੁ ਸੇਮ।
ਪੱਚੀ ਤੀਹ ਕਿਲੋਮੀਟਰ ਬਾਹਰ ਨਿਕਲ ਕੇ ਆਏ ਹੋ।
ਹਾਂਜੀ, ਤੁਹਾਡਾ ਵੀ ਭਾਈ ਬਹੁਤ ਮਿਹਰਬਾਨੀ ਆ।
ਜੀ ਆਇਆਂ ਨੂੰ ਬਾਈ।
ਉਹ ਸਾਡਾ ਤਾਂ ਟਾਈਮ ਨਾ ਰਲਣ ਕਰਕੇ ਹੋਇਆ ਨਹੀਂ ਆ। ਬਾਕੀ ਬਹੁਤ ਐਪਰੀਸ਼ੀਏਸ਼ਨ ਆ ਤੁਹਾਨੂੰ ਭਾਜੀ, ਜਿਹੜਾ ਤੁਸੀਂ ਕੰਮ ਕਰ ਰਹੇ ਆ। ਮਾਲਕ ਤੁਹਾਨੂੰ ਤਰੱਕੀ ਬਖਸ਼ੇ, ਤੰਦਰੁਸਤੀ ਨਾਲ ਤੁਸੀਂ ਸਾਰੇ ਸਫ਼ਰ ਤੈਅ ਕਰੋ, ਸਾਡੀ ਇਹੀ ਦੁਆ ਆ।
ਬਿਲਕੁਲ, ਇਹੀ ਤੰਦਰੁਸਤੀਆਂ ਤੁਹਾਡੇ ਲਈ ਵੀਰ।
ਠੀਕ ਹੈ, ਬਸ ਬਸ
ਜਿਵੇਂ ਆਪਣੇ ਆਪਣੇ ਸਵਿਗੀ ਚੱਲਦੀ ਹੈ ਜਾਂ ਜੋਮੈਟੋ ਹੁੰਦੀ ਆ,
ਬਸ ਭਾਜੀ, ਪਹਿਲਾਂ ਇਹ
ਇਹ ਭਾਜੀ ਤਲਾਬਾਤ ਆ, ਤਲਾਬਾਤ ਤੇ
ਇਹ ਸਾਰੇ
ਤਲਾਬਾਦ ਆ ਉੱਥੇ
ਸਲੋਨੋ।
ਗਲਫ 'ਚ ਹੀ ਆ,
ਇਹ ਸਾਰੇ ਗਲਤ ਇਹੀ ਆ।
ਹਾਂਜੀ, ਗਲਫ ਜੀ ਭਾਜੀ।
ਸਾਰੇ ਗਲਫ 'ਚ ਤਾਲਾਬਾਤ ਚੱਲਦੀ ਹੈ।
ਹਾਂਜੀ, ਹੈਗੇ ਅੱਠ ਨੌ ਕੰਟਰੀਆਂ ਚ ਆ ਇਹਨਾਂ ਦਾ ਭਾਜੀ।
ਓਕੇ ਓਕੇ, ਆਜੋ ਆਪਾਂ ਸਾਰੇ ਬਹਿੰਦੇ ਹਾਂ, ਚਾਹ ਪਾਣੀ ਪੀਂਦੇ ਹਾਂ। ਉਹ ਮਿੱਤਰ ਬੇਲੀ ਵੀ ਕਈ ਜਾਣੇ ਨੇ, ਆਜੋ, ਸਾਰੇ ਰਾਹ 'ਚ ਹੀ ਮਿਲੇ ਆ ਬਾਈ।
ਚਲੋ ਆਜੋ ਆਜੋ ਭਾਜੀ। ਠੀਕ ਹੈ, ਹਾਂਜੀ ਹਾਂਜੀ, ਕੋਈ ਨਹੀਂ ਭਾਜੀ, ਕੋਈ ਨਹੀਂ, ਆਓ ਤੁਸੀਂ।
ਚਲੋ ਵੀਰੇ।
ਠੀਕ।
ਪੰਜਾਬ ਦੇ ਵੱਡ ਵੱਖ-ਵੱਖ ਹਿੱਸਿਆਂ ਤੋਂ ਸਾਰੇ ਵੀਰ ਭਰਾ ਇੱਥੇ ਰਹਿੰਦੇ ਆ। ਇਹ ਬਾਈ ਹੁਣੀ ਸਮਾਨ ਢੋਂਦੇ ਆ ਖਾਣ ਪੀਣ ਵਾਲਾ। ਸੇਫਟੀ ਦਾ ਆਹ ਲੈਵਲ ਆ ਵੀ ਇਹਨਾਂ ਦੇ ਮੋਢਿਆਂ ਤੇ, ਮੋਢਿਆਂ ਤੇ ਨਹੀਂ, ਕੂਹਣੀਆਂ ਤੇ ਤੇ ਗੋਡਿਆਂ ਤੇ ਪੂਰਾ ਧਿਆਨ ਰੱਖਿਆ ਜਾਂਦਾ ਸੇਫਟੀ ਦਾ। ਜੇ ਕਿਤੇ ਗਲਤੀ ਵੀ ਹੋਵੇ ਤਾਂ ਕਹਿੰਦੇ ਸਾਡੀ ਫੋਟੋ ਖਿੱਚ ਕੇ ਕੰਪਨੀ ਵਾਲੇ ਨਾਲ ਦੀ ਨਾਲ ਉਹ ਕਰ ਦਿੰਦੇ ਆ, ਜੁਰਮਾਨਾ ਵੀ ਕਰ ਸਕਦੇ ਆ। ਜੀ ਆਇਆਂ ਨੂੰ ਬਾਈ ਸਾਰੇ ਭਰਾਵਾਂ ਦਾ। ਤੇ ਮਿਹਨਤੀ ਆ ਬਾਈ ਯਾਰ ਕਿ ਸਾਲ ਸਾਲ ਹੋ ਗਿਆ ਦੇਸ਼ ਦੇ ਵਿੱਚ ਡਟੇ ਹੋਏ ਆ। ਤੇ ਉਹ ਦੋਵੇਂ ਵੀਰ ਟਰੱਕਾਂ ਤੇ ਹੁੰਦੇ ਆ। ਚੜ੍ਹਦੀ ਕਲਾ ਬਾਈ। ਦੁਖਾਨ ਸੰਤਾਲੀ ਕਿਲੋਮੀਟਰ, ਮਿੱਥੇ ਸਮੇਂ ਤੋਂ ਵੱਧ ਸਮਾਂ ਲੱਗ ਰਿਹਾ, ਕਾਰਨ ਇਹ ਵੀ ਹਵਾ ਅੱਗੋਂ ਸਿੱਧੀ ਆ। ਮੂਹਰੋਂ ਪੈਂਦੀ ਹਵਾ ਨੇ ਬਹੁਤੀ ਵਾਹ ਨਹੀਂ ਜਾਣ ਦਿੱਤੀ। ਦੁਖਾਨ ਹਜੇ ਅਠੱਤੀ ਕਿਲੋਮੀਟਰ ਦੂਰ ਪਿਆ ਇੱਥੋਂ। ਸੂਰਜ ਢਾਲੇ ਪਿਆ ਹੋਇਆ, ਪਰਛਾਵੇਂ ਲੰਮੇ ਹੋਈ ਜਾਂਦੇ ਆ। ਸਮਾਂ ਸ਼ਾਮ ਦਾ ਪੰਜ ਵੱਜ ਕੇ ਗਿਆਰਾਂ ਮਿੰਟ। ਆਪਾਂ ਇਸ ਦੇਸ਼ ਦੇ ਵੈਸਟ ਵੱਲ ਜਾਈ ਜਾਂਦੇ ਆ, ਪੱਛਮ ਵੱਲ। ਤੇ ਪੱਛਮ ਦੇ ਵੱਲ ਇਹੋ ਜਿਹਾ ਮਾਹੌਲ ਬਣਿਆ ਹੋਇਆ, ਬਹੁਤ ਸ਼ਾਨਦਾਰ ਲੱਗਦਾ ਆ। ਈਸਟ ਦੇਖ ਲਿਆ, ਸਾਊਥ, ਨਾਰਥ ਤੇ ਵੈਸਟ ਰਹਿੰਦਾ ਸੀ। ਵੈਸਟ ਵੱਲ ਆਪਾਂ ਇਸ ਵੇਲੇ ਪੈਡਲ ਮਾਰੀ ਜਾਂਦੇ ਆ। ਢਲਦੇ ਦਿਨ ਦੇ ਨਾਲ ਨਾਲ ਉਹ ਉਧਰਲੇ ਪਾਸੇ ਲਾਲੀ ਜੀ ਸੋਹਣੀ ਲੱਗਦੀ ਆ, ਪੂਰਬ ਵਾਲਾ ਪਾਸਾ ਇਹ। ਤੇ ਇੱਥੇ ਆਪਾਂ ਤੰਬੂ ਗੱਡੇ ਆ, ਦੂਰ ਤੱਕ ਮਾਰੂਥਲ। ਉਹ ਉਧਰ ਦੂਰ ਕੈਂਪਿੰਗ ਕੀਤੀ ਹੋਈ ਆ। ਇੱਧਰ ਆਹ ਜਾਲੀ ਲੱਗੀ ਹੋਈ ਆ ਬੋਤਿਆਂ ਤੋਂ, ਤੇ ਪਰਲੇ ਪਾਸੇ ਅਰਬੀ ਕਤਰੀ ਆ, ਉਹ ਆਪਦੀ ਕੈਂਪਿੰਗ ਕਰਦੇ ਆ।
ਇਹ ਦੇਸ਼ ਕਤਰ ਬਹੁਤਾ ਫਲੈਟ ਆ, ਪੱਧਰ ਦੇਸ਼ ਆ ਇਹ। ਤੇ ਬਸ ਜਿਹੜੇ ਪਾਸੇ ਜਾ ਰਹੇ ਹਾਂ ਆਪਾਂ ਇੱਧਰ ਨੂੰ ਦੱਖਣ ਵੱਲ, ਇੱਧਰ ਥੋੜ੍ਹੇ ਬਹੁਤੇ ਟਿੱਬੇ ਹੋਣਗੇ ਜਿਹੋ ਜਿਹੇ ਮਸੀਤ ਵਾਲੇ ਪਾਸੇ ਆ ਇਹਦੇ। ਇਹ ਗੱਲਾਂ ਉਹਨਾਂ ਨੂੰ ਜ਼ਿਆਦਾ ਸਮਝ ਆਉਣਗੀਆਂ ਜਿਹੜੇ ਕਤਰ ਦੇ ਕਤਰ ਦੇ ਵਿੱਚ ਰਹਿੰਦੇ ਆ। ਫਲੈਟ ਦੇਸ਼ ਆ ਜ਼ਿਆਦਾਤਰ ਇਹ। ਅੱਜ ਮਿਥਿਆ ਸੀਗਾ ਵੀ ਸੌ ਤੋਂ ਉੱਤੇ ਇੱਕ ਸੌ ਸਤਾਰਾਂ ਕੁ ਕਿਲੋਮੀਟਰ ਬਾਟ ਕੱਢਣੀ ਸੀ, ਸਤਾ ਉੱਨੀ ਤਾਂ ਨਹੀਂ ਨਿਕਲੀ, ਹਵਾ ਜ਼ਿਆਦਾ ਅੱਗੋਂ ਹੋਣੇ ਕਰਕੇ ਨੱਬੇ ਕੁ ਕਿਲੋਮੀਟਰ ਬਾਟ ਨਿਕਲੀ ਆ। ਜਿਹੜੇ ਆਪਾਂ ਨੂੰ ਵੀਡੀਓ ਦੇਖਦੇ ਆ, ਉਹਨਾਂ ਸਾਰੇ ਭੈਣਾਂ ਭਰਾਵਾਂ ਨੂੰ ਬੇਨਤੀ ਆ, ਤੁਸੀਂ ਵੀ ਸਾਈਕਲ ਚਲਾ ਲਿਆ ਕਰੋ। ਚਲਾਉਂਦੇ ਆ ਬਹੁਤ ਸਾਰੇ ਮਿੱਤਰ ਬੇਲੀ, ਸੁਨੇਹੇ ਭੇਜਦੇ ਹੁੰਦੇ ਆ ਜਾਂ ਸਾਨੂੰ ਮਿਲਦੇ ਆ, ਆਂਦੇ ਆ ਬਾਈ ਅਸੀਂ ਸਾਈਕਲ ਲਿਆ ਤੁਹਾਨੂੰ ਦੇਖ ਕੇ ਜਾਂ ਕਿੱਦਾਂ। ਸੋਹਣੀ ਗੱਲ ਆ ਜੇ ਆਪਾਂ ਸਾਰੇ ਜਣੇ ਚਲਾਵਾਂਗੇ। ਹੁਣ ਪੰਜਾਬ ਦਾ ਮੌਸਮ ਸਹੀ ਆ, ਸੈੱਟ ਆ, ਬੱਤ ਆ, ਹੁਣ ਚਲਾ ਸਕਦੇ ਆ। ਤੇ ਕੁਛ ਮਿੱਤਰ ਬੇਲੀ ਆ ਰਹੇ ਨੇ ਇੱਧਰੋਂ ਦੁਕਾਨ ਵੱਲੋਂ, ਕੁਛ ਇੱਧਰੋਂ ਆ ਰਹੇ ਆ, ਤਾਂ ਕਰਕੇ ਇੱਥੇ ਤੰਬੂ ਕੱਢਿਆ। ਮਿਲਦੇ ਆ ਜਿਹੜੇ ਵੀਰ ਭਰਾ ਆਉਣਗੇ। ਓ ਵਾਹਿਗੁਰੂ।
ਇੰਟਰਵਿਊ ਕੀਤੀ ਸੀ ਨਾ ਕੁੜੀ ਦੀ, ਗੌਰਵੀਰ।
ਗੁਰਵੀਰ ਦੀ ਉਹ
ਹਾਂ ਹਾਂ, ਉਹ ਆਪਣੀ ਰਿਸ਼ਤੇਦਾਰੀ ਚੋਂ ਮਾਮੇ ਦੀ ਕੁੜੀ ਲੱਗਦੀ।
ਅੱਛਾ, ਹਨੂੰਮਾਨਗੜ੍ਹ ਤੋਂ ਗੁਰਵੀਰ, ਪੀ ਏ ਯੂ ਚ ਪ੍ਰੋਫੈਸਰ ਆ ਉਹ।
ਹਾਂ ਹਾਂ, ਪ੍ਰੋਫੈਸਰ।
ਠੀਕ ਆ, ਠੀਕ ਆ, ਠੀਕ ਆ। ਗੁਰਵੀਰ ਨੂੰ ਫੋਟੋ ਭੇਜਾਂਗੇ ਫਿਰ ਆਪਣੀ ਖਿੱਚ ਕੇ ਅੱਜ।
ਕੋਈ ਗੱਲ ਨਹੀਂ, ਕੋਈ ਗੱਲ ਨੀ।
ਠੀਕ ਆ ਬਾਈ, ਤੁਸੀਂ ਹਨੂੰਮਾਨਗੜ੍ਹ ਤੋਂ ਹੀ ਆ?
ਨਾ ਨਾ, ਮੈਂ ਜੀਰੇ ਤੋਂ।
ਜੀਰੇ ਤੋਂ ਆ ਤੁਸੀਂ?
ਹਾਂਜੀ ਜੀ, ਲੌਂਗੋ
ਤੁਸੀਂ
ਮੈਂ ਬਟਾਲੇ ਤੋਂ।
ਦੇ ਪਿੰਡ ਅੰਗਰੇਜ਼ ਵਾਲੀ ਨਾਲ, ਇਹ ਵੀਰ ਗੁਰਦਾਸਪੁਰ ਤੋਂ।
ਹਾਂ, ਲਾਗੇ ਬਟਾਲਾ ਉੱਥੇ।
ਗੁਰਦਾਸਪੁਰ ਤੋਂ ਆ। ਆਹ ਬਟਾਲਾ ਮੇਨ ਰੋਡ ਤੇ ਹੀ ਰਹਿ ਜਾਂਦਾ ਬਾਈ।
ਹਾਂਜੀ। ਹਾਂਜੀ। ਤੁਸੀਂ ਕਿੱਥੋਂ ਏ? ਤੁਹਾਡਾ ਆਪਣਾ ਕਿਹੜਾ ਏਰੀਆ?
ਪਿੰਡ Ghudda, ਜ਼ਿਲ੍ਹਾ ਬਠਿੰਡਾ।
ਅੱਛਾ, ਬਠਿੰਡੇ ਤੋਂ ਏ।
ਹਾਂ, ਬਾਦਲ ਦੇ ਪਿੰਡਾਂ ਵੱਲ।
ਅੱਛਾ।
ਬਾਦਲ ਆਪਣੇ ਚੌਦਾਂ ਕਿਲੋਮੀਟਰ ਦੂਰ ਹੀ ਆ।
ਠੀਕ ਹੈ।
ਤੇ ਤੁਸੀਂ ਆਏ ਹੋ ਇਧਰੋਂ ਦੁਕਾਨ ਵੱਲੋਂ?
ਅਸੀਂ ਜਲੀਆ ਇਦੋਂ ਦਿਖਾਣ ਤੋਂ ਅੱਗੇ ਇੱਧਰ ਨੂੰ ਜੇ ਤੁਸੀਂ ਜਾਓਗੇ ਨਾ ਕੱਲ ਨੂੰ, ਕੱਲ ਨੂੰ ਤੁਸੀਂ ਲੰਘ ਜਾਓਗੇ ਸ਼ਹਿਰ,
ਚੱਲ ਸਾਊਦੀ ਰੋਡ ਤੇ ਆਏ।
ਸਾਊਦੀ ਰੋਡ ਤੇ ਆ।
ਹਾਂ
ਅੱਗੇ ਤੁਸੀਂ ਜਾਣਾ ਜ਼ਿਲ੍ਹੇ ਵੱਲ ਨੂੰ।
ਸੁਣਿਆ ਉਧਰ ਉੱਚਾ ਨੀਵਾਂ ਆਉਂਦਾ ਥੋੜਾ ਮੋਟਾ ਥਾਂ,
ਹਾਂ, ਬਹੁਤ ਚੜ੍ਹਾਈ ਆ।
ਹਾਂ ਹਾਂ, ਪਹਾੜੀ ਆ।
ਵਾਹਵਾ ਪਹਾੜ ਜਿਹਾ ਥੋੜਾ
ਨਹੀਂ, ਥੋੜਾ ਹੀ ਆ, ਨਾਰਮਲ ਆ।
ਨਹੀਂ ਨਹੀਂ, ਇੰਨਾ ਨਹੀਂ, ਉਹ ਨਹੀਂ, ਥੋੜਾ ਨਾ, ਜਿਵੇਂ ਆਪਣੇ ਕਹਿ ਦਈਏ ਹੁਸ਼ਿਆਰਪੁਰ ਵਾਲੀ ਸਾਈਡ ਨੂੰ ਜਾਂਦੇ ਆ, ਅਨੰਦਪੁਰ ਸਾਹਿਬ ਵੱਲ ਨੂੰ ਜਾਂਦੇ ਆ, ਇੱਧਰ ਗੁਰੂ ਘਰ ਲਾਹੌਰ ਨੂੰ ਜਾਂਦੇ ਆ ਇੱਧਰ ਨੂੰ।
ਮਾੜਾ ਮੋਟਾ ਜਿਹਾ ਹੈਗਾ। ਠੀਕ ਆ ਜੀ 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 ਠੀਕ ਆ ਬਾਈ।
ਹਾਂ, ਇਹ ਵੀ ਡਰਾਈਵਰ ਆ ਤੇ ਆਪਾਂ ਆਪਰੇਟਰ ਆ ਕਰੇ ਚਲਾਉਣੇ।
ਤੇ ਦੂਜਾ ਠੀਕ ਆ ਬਾਈ, ਠੀਕ ਆ, ਠੀਕ ਆ। ਆਓ ਬੱਸ ਦੇ ਵਿੱਚੋਂ ਬਾਈ ਹੁਣੀ ਉਤਰੇ ਆ ਪਰਲੇ ਹੱਥ ਤੇ, ਇਹ ਦੋਵੇਂ punjabi ਆ, ਬਾਕੀ ਉਹ 'ਚ ਬੈਠੇ ਹੋਣਗੇ, ਤੁਹਾਨੂੰ ਉਡੀਕ ਰਹੇ ਹੋਣਗੇ ਹੁਣ।
ਹਾਂਜੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਅੱਜ ਜੁੰਮਾ, ਅੱਜ ਕੱਲ
ਕੋਈ ਨੀ, ਕੱਲ ਛੁੱਟੀ ਆ।
ਆ ਤੁਹਾਨੂੰ ਤੁਹਾਨੂੰ ਅੱਜ ਤਨਖਾਹ ਮਿਲੀ ਆ
ਸੈਲਰੀ ਮਿਲੀ ਆ ਤੇ ਕੱਲ ਤਨਖਾਹ ਮਿਲੀ, ਅੱਜ ਉਹਨਾਂ ਨੇ ਮਾਰਕੀਟ ਵੀ ਜਾਣਾ, ਕੱਲ ਨੂੰ ਵੀ ਅਸੀਂ ਜਾਣਾ ਜਿੱਥੇ ਤੁਸੀਂ ਪਲਾਜ਼ਾ ਦੀ ਅੱਜ ਸਟੋਰੀ ਪਾਈ ਹੈ ਨਾ,
ਆ ਪਲਾਜ਼ਾ ਦੀ, ਗ੍ਰੈਂਡ
ਪਲਾਜ਼ਾ ਗ੍ਰੈਂਡ ਮਾਲ, ਜਿੱਥੇ
ਗ੍ਰੈਂਡ ਮਾਲ ਦੀ।
ਮਾਲ ਦੀ ਵੀਰੇ?
ਹਾਂ, ਉਹਨੂੰ ਪਲਾਜ਼ਾ।
ਫੈਮਿਲੀ ਦੇ ਨਾਲ ਫੋਟੋ ਪਾਈ ਆ ਉੱਥੇ, ਜਾਣੀ ਕਿ ਉਹ ਪੂਰਾ ਉਹਦੇ ਕਹਿੰਦੇ ਮੰਡੀ ਆ ਆਪਣੇ, ਕਹਿ ਦਈਏ ਸਾਰੇ ਬੰਦੇ ਨੇ ਆਉਣਾ।
ਆਹੋ, ਉੱਥੇ ਗਏ ਸੀ। ਸਫਾਰੀ ਮਾਲ ਤੇ ਪਲਾਜ਼ਾ, ਇੱਥੇ
ਹਾਂਜੀ
ਸਫਾਰੀ ਮਾਲ ਦਾ ਪਲਾਜ਼ਾ।
ਆਪਣੇ ਬੰਦੇ ਖਰੀਦਦਾਰੀ ਕਰਦੇ ਆ।
ਹਾਂਜੀ ਹਾਂਜੀ।
ਹਾਂ ਹਾਂ, ਉੱਥੇ ਜਿੱਥੇ ਤੁਸੀਂ ਜਾਂਗਰੀ ਪਾ ਕੇ ਫੋਟੋ ਪਾਈ ਨਾ ਰੂਮ 'ਚ, ਉਹ ਉੱਥੇ ਕੈਂਪ ਵੀ ਹੈਗਾ ਆਪਣਾ।
ਹੂੰ ਆ ਬਰਕਤ ਵਾਲੀ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਲੇਬਰ ਸਿਟੀ 'ਚ ਪਹਿਲਾਂ ਮੈਂ ਉੱਥੇ ਹੀ ਰਹਿੰਦਾ ਰਿਹਾ।
ਚੱਲ ਵਧੀਆ ਬਾਈ।
ਸਾਨੂੰ ਫੋਨ ਆਇਆ ਮੁੰਡੇ ਦਾ ਸੱਦਿਆ ਇਹਦਾ, ਕਹਿੰਦਾ ਦੇਵ ਦਾ ਨੰਬਰ ਵੀ ਭੇਜਿਆ ਸੀ। ਮੈਂ ਕਹਿੰਦਾ ਪਤਾ ਨਹੀਂ ਕਿੱਥੇ, ਤੇ ਮੈਂ ਕੁਦਰਤੀ ਸਟੋਰੀ ਤੁਹਾਡੀ ਤੇ ਵੇਖਦਾ ਦੇਵ ਵੀ ਹੈਗਾ, ਤੁਹਾਡੀ ਵੇਖੀ ਤਾਂ ਉੱਪਰ ਹੀ ਆ ਗਿਆ। ਮੈਂ ਕਹਿੰਦਾ ਸਾਡੇ ਕੈਂਪ 'ਚ ਹੀ ਬੈਠੇ।
ਠੀਕ ਆ, ਠੀਕ ਆ, ਠੀਕ ਆ, ਚੱਲ ਵਧੀਆ, ਚੜ੍ਹਦੀ ਕਲਾ ਬਾਈ।
ਹੋਰ ਇਹ ਮੇਰੀ ਭੈਣ ਆ ਗੋਨਿਆਣਾ, ਛੋਟੇ ਗੋਨਿਆਣੇ।
ਹਾਂ, ਆਹੋ ਗੋਨਿਆਣੇ ਵੀਰੇ, ਠੀਕ ਹੈ ਜੀ।
ਹਾਂਜੀ, ਤੇ ਉਧਰ ਤੁਹਾਡੇ ਏਰੀਏ 'ਚ ਵੀ ਜਾਂਦਾ ਨੇ। ਹੁਣ ਵੀ ਮੈਂ ਲਾਇਸੈਂਸ ਕਰਾ ਕੇ ਲਿਆ, ਉਧਰਲੇ ਰੋਡ ਵਾਲੇ ਪਾਸੇ ਦੀ ਆਇਆ ਸੀਗਾ, ਪਰ ਮੇਲ ਆਪਾਂ ਆਪਣਾ ਮੇਲ ਹੀ ਇੱਥੇ ਹੋਣਾ ਸੀ।
ਮਾਹੂਆਣੇ ਮੇਲ ਇੱਥੇ ਹੋਣਾ ਸੀ।
ਮੇਰਾ ਤਾਂ ਪਿੰਡ ਸ਼ਰਾਬ ਵਾਲੀ ਫੈਕਟਰੀ ਦੇ ਜੀਰਾ ਸ਼ਰਾਬ ਫੈਕਟਰੀ ਰੌਲਾ ਪੈ ਰਿਹਾ, ਉਹਦੇ ਮਗਰਲੇ ਪਾਸੇ ਹੀ ਹੈ।
ਹਾਂਜੀ, ਜੀਰਾ, ਹਾਂ ਹਾਂ, ਠੀਕ ਆ। ਬਾਈ ਹੁਣੀ ਕਹਿੰਦੇ ਜੇਬ 'ਚ ਕਈ ਦਿਨਾਂ ਦੇ ਤੁਹਾਡੇ ਵਾਸਤੇ ਬਿਸਕੁਟ ਲਈ ਫਿਰਦੇ ਸੀਗੇ। ਇਹ ਦੇਵ ਦਾ ਵੰਡਾ ਤੇ ਮੇਰਾ ਵੰਡਾ। ਦੇਵ ਸਿੰਘ ਆਪਣੇ ਨਾਲ ਪੁੰਨੂ ਵਾਲੀ ਕਰ ਗਿਆ, ਉਹ ਥਲਾਂ 'ਚ ਛੱਡ ਗਿਆ ਆਪਾਂ ਨੂੰ। ਠੀਕ ਆ ਬਾਈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਵੀਰੇ।
ਉਹ ਕੀ ਹਾਲ ਚਾਲ ਆ?
ਵਧੀਆ ਜਨਾਬ, ਵਧੀਆ।
ਹੋਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ, ਚੜ੍ਹਦੀ ਕਲਾ ਵੀਰੇ।
ਕੀ ਹਾਲ ਚਾਲ? ਵੀਡੀਓ ਦੇਖਦੇ ਨੇ ਸਾਡੀਆਂ, ਕੱਲ ਵੀ ਦੇਖਦਾ ਪਿਆ ਸੀ, ਕਹਿੰਦੇ ਕਤਰ ਚ ਆਏ ਹੋਏ ਆ। ਮੈਂ ਕਿਹਾ ਬਾਈ ਨੂੰ ਮਿਲ ਲਈਏ ਯਾਰ।
ਵਾਹ, ਤੁਹਾਡੀ ਨਿਗਾਹ ਪੈ ਗਿਆ ਹਨਾ।
ਹਾਂਜੀ ਹਾਂਜੀ। ਮੈਨੂੰ ਆ ਸ਼ੁਰੂ ਤੋਂ ਮੈਂ ਹਨਾ, ਸਾਡੀ ਆਦਤ ਹੁੰਦੀ ਆ ਵੀ ਸ਼ੁਰਤੇ ਜਿਹੜੀ ਚੋਰੀ ਕੈਮਰਾ ਲਾ ਕੇ ਖੜਦੇ ਇੱਥੇ,
हाँ, क्या हाल है पाजी?
ਵਧੀਆ ਵੀਰੇ।
ਸ਼ੁਰਤੇ ਚੋਰੀ ਕੈਮਰਾ, ਅਲੀ ਬਾਬਾ ਕੈਮਰਾ ਨੂੰ ਕਹਿ ਦਿੰਦੇ ਆ।
ਹਾਂ, ਆਓ ਕੈਮਰਾ। ਹਾਂ
ਉਹ ਮੈਨੂੰ ਐ ਲੱਗਾ, ਮੈਂ ਕਿਹਾ ਸ਼ੁਰਤਾ ਤਾਂ ਨਹੀਂ ਖੜਾ ਹੈਗਾ।
ਹਾਂ,
ਮੈਨੂੰ ਉੱਥੋਂ ਟਿਕ ਜੀ ਤੋਂ ਏਦਾਂ ਲੱਗਾ। ਫਿਰ ਮੈਨੂੰ ਤੁਹਾਡੀ ਦਸ- ਦਸਤਾਰ ਦਿਖੀ, ਮੈਂ ਕਿਹਾ ਬਾਈ ਆ ਯਾਰ, ਬਾਈ ਨੂੰ ਮਿਲਦੇ ਆ।
ਫਿਰ ਤੈਨੂੰ ਪਤਾ ਲੱਗ ਗਿਆ।
ਹਾਂਜੀ, ਹੋਰ ਅੱਜ ਇਕੱਲੇ ਆ?
ਬਲਦੇਵ ਚਲਾ ਗਿਆ ਵੀਰੇ, ਢਿੱਲਾ ਸੀਗਾ ਉਹ, ਉਹ ਵਾਪਸ ਪੰਜਾਬ ਚਲਾ ਗਿਆ।
ਅੱਛਾ ਜੀ, ਵਾਪਸ ਪਿੰਡ ਨੂੰ?
ਹਾਂ, ਬਿਮਾਰ ਜਿਹਾ ਸੀ ਕਈ ਦਿਨਾਂ ਦਾ, ਤਾਂ ਕਰਕੇ ਚੜਾਤਾ ਉਹਨੂੰ।
ਅੱਛਾ ਜੀ, ਅੱਛਾ ਜੀ, ਠੀਕ ਜੀ। ਤੇ ਹੁਣ ਇਹ- ਹਾਂਜੀ ਠੀਕ ਠਾਕ।
ਹੋਰ ਠੀਕ ਠਾਕ ਹੋ?
ਇੱਥੇ ਲਾਇਆ ਡੇਰਾ ਫਿਰ?
ਹਾਂ, ਇੱਥੇ ਡੇਰਾ ਲਾਇਆ, ਕੁਛ ਮਿੱਤਰ ਬੇਲੀ ਹੋਰ ਆ ਰਹੇ ਆ, ਕੁਛ ਦੇਖਦੇ ਆ ਕੀ ਬਣਦਾ।
ਅੱਛਾ ਜੀ। ਮੈਂ ਦੇਖਿਆ ਤੁਸੀਂ ਇੱਥੇ ਲਸੇਲ ਸਿਟੀ 'ਚ ਘੁੰਮ ਰਹੇ ਸੀਗੇ।
ਲਸੇਲ, ਹਾਂ, ਪਰਸੋਂ ਚੌਥੇ ਘੁੰਮੇ ਵੀਰੇ ਉਸ ਇਲਾਕੇ ਦੇ ਵਿੱਚ।
ਹਾਂਜੀ ਹਾਂਜੀ।
ਤੁਸੀਂ ਕਿੱਥੋਂ ਪੰਜਾਬੋਂ?
ਮੇਰਾ ਨਵਾਂ ਸ਼ਹਿਰ ਜ਼ਿਲ੍ਹਾ ਜੀ, ਪਿੰਡ ਕਾਹਮਾ, ਖਟਕੜ ਕਲਾਂ, ਭਗਤ ਸਿੰਘ ਦਾ ਪਿੰਡ ਜਿਹੜਾ,
अभी अभी आप इधर
हाँ
ਉਹਦੇ ਨਾਲ ਦਾ ਪਿੰਡ।
जाने का फिर इधर जाने का,
हाँ, दुकान जाने का।
दुकान जाने का?
आप कहाँ से हो?
मैं तो नेपाल से, नेपाल बॉर्डर, इंडिया बॉर्डर के पास से, यूपी के बगल से।
हाँ, ਠੀਕ ਠੀਕ ਹੈ, ਠੀਕ ਹੈ।
ਹੋਰ ਬਈ ਪ੍ਰਸਾਦਾ ਪਾਣੀ?
ਪ੍ਰਸ਼ਾਦਾ ਪਾਣੀ ਲੈ ਕੇ ਆਉਂਦੇ ਬੇਲੀ।
ਅੱਛਾ, ਆਂਦੇ ਆ।
ਹਾਂ ਹਾਂ, ਰੌਣਕਾਂ ਲੱਗੀਆਂ ਬਸ, ਅੱਜ ਸਵੇਰ ਦੇ ਮਿਲੀ ਜਾਂਦੇ
ਜੇ ਕੋਈ ਕਿਸੇ ਚੀਜ਼ ਦੀ
खाना वाना
ਭਰਾ
ਲੋੜ,
हुआ पाजी?
ਆਪਣੇ।
ਕਿਸੇ ਚੀਜ਼ ਦੀ ਲੋੜ ਬਈ?
खाना वाना हुआ?
ਨਾ ਨਾ ਬਾਬਾ ਜੀ, ਚੜ੍ਹਦੀ ਕਲਾ, ਚੜ੍ਹਦੀ ਕਲਾ, ਸਾਰਾ ਕੁਝ ਵਾਧੂ।
ਕੋਈ ਮਾਇਆ ਮੋਇਆ ਕਿੱਦਾਂ ਕੋਈ ਚਾਹੀਦੀ?
ਉਹ ਕਿਰਪਾ ਮਾਲਕ ਦੀ ਬਾਬਾ ਜੀ, ਚੜ੍ਹਦੀ ਕਲਾ ਵੀਰਾ।
ਅੱਛਾ, ਨਹੀਂ ਮੈਂ ਕਿੱਦਾਂ ਕੋਈ ਜਿਵੇਂ ਘਰੇ।
ਕਤਰ ਵਾਲਿਆਂ ਨੇ ਦਿਲ ਗੁਰਦਾ ਸਾਰਾ ਕੁਝ ਜਿੱਤ ਲੈਣਾ। ਉਹ ਦੋ ਗੱਡੀਆਂ ਆਈਆਂ ਤੇ ਵਿੱਚੋਂ ਤਿੰਨ ਭਰਾ ਉਤਰੇ ਆ, ਅੰਮ੍ਰਿਤਸਰ, ਤਰਨ ਤਾਰਨ।
ਵਾਹਿਗੁਰੂ ਵਾਹਿਗੁਰੂ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਭਾਜੀ, ਧੰਨਵਾਦ ਹੈ ਜੀ ਤੁਹਾਡੀ, ਤੁਸੀਂ
ਸਤਿ ਸ਼੍ਰੀ ਅਕਾਲ ਵੀਰੇ।
ਤੇ ਗੁਰਦਾਸਪੁਰ ਬਾਬਾ
ਸਾਡੇ ਕੰਟਰੀ ਦੇ ਵਿੱਚ ਆਏ ਜੇ ਕਤਰ ਚ।
ਨਹੀਂ ਨਹੀਂ, ਮਾਝੇ ਦੇ ਤਿੰਨ ਤਿੰਨ ਜ਼ਿਲ੍ਹੇ ਆਪਣੇ ਵੱਲ ਹੁਣ, ਗੁਰਦਾਸਪੁਰ, ਅੰਮ੍ਰਿਤਸਰ,
ਹਾਂਜੀ, ਹਾਂਜੀ।
ਚਾਰ ਆ ਭਾਜੀ।
ਪਠਾਨਕੋਟ ਵੀ ਆ, ਪਠਾਨਕੋਟ ਵੀ ਹੈਗਾ। ਹਾਂ, ਆ ਪ੍ਰਸ਼ਾਦਾ ਪਾਣੀ ਛਕਦੇ ਆ।
ਛਕੋ ਤੁਸੀਂ ਪ੍ਰਸ਼ਾਦਾ, ਛਕੋ ਵੀਰ ਜੀ।
ਜਿਉਂ ਅਸੀਂ ਕਤਰ 'ਚ ਵੜੇ ਆ, ਸਾਡਾ ਇੱਕ ਦਿਨ ਵੀ ਟੈਂਟ ਨਹੀਂ ਲੱਗਾ। ਅੱਜ ਟੈਂਟ ਲਾਇਆ ਸੀ ਤੇ ਬਾਈ ਹੁਣੀ ਕਹਿੰਦੇ ਵੀ ਤੁਹਾਨੂੰ ਕਤਰ 'ਚ ਅਸੀਂ ਟੈਂਟ ਨਹੀਂ ਲਾਉਣ ਦੇਣਾ। ਚੱਲੀਏ ਵੀਰੇ ਫਿਰ, ਚਲੋ ਬਾਈ।
ਹਾਂਜੀ, ਚਲੋ ਜੀ, ਚਲੋ ਜੀ, ਚਲੋ।
ਅੱਜ ਦੀ ਰਾਤ ਆਪਾਂ ਇਹ ਕੈਂਪ ਦੇ ਵਿੱਚ ਰਵਾਂਗੇ ਇੱਥੇ ਬਾਈ ਹੋਣਾ ਕੋਲੇ, ਯੂ ਸੀ ਸੀ ਦਾ ਕੈਂਪ ਆ ਇਹ। ਤੇ ਕੱਲ੍ਹ ਨੂੰ ਉਮੀਦ ਆ ਵੀ ਬਾਰਡਰ ਲੰਘਦੇ ਹੋ ਜਾਂਗੇ, ਸਾਊਦੀ ਅਰੇਬੀਆ ਦਾਖਲ ਹੋ ਕੇ ਦੋ ਤਿੰਨ ਦਿਨਾਂ ਤੱਕ ਬਹਿਰੀਨ ਵੜਾਂਗੇ। ਮਿਲਦੇ ਆਪਾਂ ਕੱਲ੍ਹ ਦੇ ਸਫ਼ਰ 'ਚ ਕੱਲ੍ਹ ਦੀ ਵੀਡੀਓ ਦੇ ਨਾਲ। ਧੰਨਵਾਦ ਤੁਹਾਡਾ ਸਾਰੇ ਭੈਣਾਂ ਭਰਾਵਾਂ ਦਾ। ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ।